ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ number system ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ ਐਮ ਸੀ ਕਿਊ ਦਾ ਪਾਰਟ ਟੂ। ਜਿਹੜੇ ਵੀ ਸਟੂਡੈਂਟ ਈ ਟੀ ਟੀ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਜਾਂ ਫਿਰ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਮੈਥ ਦਾ ਇੱਕ ਫਰਸਟ ਤੇ ਇੰਪੋਰਟੈਂਟ ਟੌਪਿਕ ਹੁੰਦਾ number system. ਤੇ ਕੱਲ ਅਸੀਂ number system ਟੌਪਿਕ ਸ਼ੁਰੂ ਕੀਤਾ ਸੀ, ਜਿਸ ਦਾ ਅਸੀਂ ਅੱਜ ਪਾਰਟ ਟੂ ਕਰਨ ਜਾ ਰਹੇ ਹਾਂ। ਕੱਲ ਬਿਲਕੁਲ ਅਸੀਂ ਜ਼ੀਰੋ ਲੈਵਲ ਤੋਂ ਇੱਕ ਪਾਰਟ ਸ਼ੁਰੂ ਕਰਵਾਇਆ ਸੀ ਤੁਹਾਨੂੰ number system ਦਾ, ਜਿਸ ਦੇ ਅਕੋਰਡਿੰਗ ਅੱਜ ਅਸੀਂ ਉਸ ਦਾ ਪਾਰਟ ਟੂ ਕਰਨ ਜਾ ਰਹੇ ਹਾਂ। ਤੇ ਅੱਜ ਦੇ ਇਸ ਪਾਰਟ ਦੇ ਵਿੱਚ ਅਸੀਂ ਉਹੀ ਸਮ ਕਰਾਂਗੇ ਜਿਹੜੇ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕੇ ਨੇ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਦੇਖੋ, ਕੁਐਸਚਨ ਨੰਬਰ ਵਨ ਆ ਸਾਡਾ ਅੱਜ ਦਾ। ਉਹਨਾਂ ਨੇ ਬੋਲਿਆ, ਤੁਹਾਨੂੰ ਕੁਝ ਨੰਬਰ ਦਿੱਤੇ ਆ ਕਿ ਇਹਨਾਂ ਦੇ ਮਲਟੀਪਲਾਈ ਕਰਨ ਤੋਂ ਬਾਅਦ, ਇਹਨਾਂ ਦਾ ਗੁਣਾ ਕਰਨ ਤੋਂ ਬਾਅਦ ਇਹਨਾਂ ਦਾ ਇਕਾਈ ਅੰਕ ਕੀ ਬਣਦਾ ਵਾ। ਜੇ ਅਸੀਂ ਇਕੱਲਾ ਇਕਾਈ ਅੰਕ ਹੀ ਦੱਸਣਾ, ਇਕੱਲਾ ਯੂਨਿਟ ਡਿਜਿਟ ਹੀ ਦੱਸਣਾ, ਤਾਂ ਅਸੀਂ ਬਾਕੀਆਂ ਨੂੰ ਕਿਉਂ ਲਈਏ? ਅਸੀਂ ਹਰੇਕ ਨੰਬਰ ਦਾ ਯੂਨਿਟ ਡਿਜਿਟ ਲੈ ਲੈਂਦੇ ਆ, ਯਾਨੀ ਕਿ ਹਰੇਕ ਨੰਬਰ ਦਾ ਇਕਾਈ ਅੰਕ ਲੈ ਲੈਂਦੇ ਆ। ਚਾਰ ਸੌ ਤਰੇਹਠ ਦਾ ਇਕਾਈ ਅੰਕ ਕਿੰਨਾ ਵਾ? ਤਿੰਨ, ਠੀਕ ਹੈ। ਉਸ ਤੋਂ ਬਾਅਦ ਨੌ ਸੌ ਸਤਾਰਾਂ ਦਾ ਇਕਾਈ ਅੰਕ ਕਿੰਨਾ ਹੋਇਆ? ਸੱਤ। ਤੇ ਛੇ ਸੌ ਅਠਾਰਾਂ ਦਾ ਇਕਾਈ ਅੰਕ ਕਿੰਨਾ? ਅੱਠ। ਤੇ ਸੱਤ ਸੌ ਚੁਰਾਸੀ ਦਾ ਇਕਾਈ ਅੰਕ ਕਿੰਨਾ? ਚਾਰ, ਠੀਕ ਹੈ। ਅਸੀਂ ਮਲਟੀਪਲਾਈ ਕਰਦੇ ਹਾਂ, ਅੱਠ ਚੌਕਾ ਬੱਤੀ ਹੁੰਦੇ ਆ, ਠੀਕ ਹੈ। ਉਸ ਤੋਂ ਬਾਅਦ ਸੱਤ ਜਾਂ ਇੱਕੀ ਹੁੰਦੇ ਆ, ਠੀਕ ਹੈ। ਮੈਂ ਦੋ ਦੋ ਨੰਬਰਾਂ ਨੂੰ ਮਲਟੀਪਲਾਈ ਕਰਤੀ, ਪਰ ਅਸੀਂ ਕੀ ਦੱਸਣਾ? ਇਕੱਲਾ ਇਕਾਈ ਅੰਕ। ਤਾਂ ਮੈਂ ਇਹਦੇ ਚੋਂ ਇਕੱਲਾ ਦੋ ਲੈ ਲੈਂਦੀ ਆ ਤੇ ਇਹਦੇ ਚੋਂ ਇੱਕ ਲੈ ਲੈਂਦੀ ਆ। ਇਹਨਾਂ ਨੂੰ ਮਲਟੀਪਲਾਈ ਕਰਾਂਗੀ, ਟੂ ਵਨ ਜ਼ਾਰ ਟੂ, ਯਾਨੀ ਕਿ ਇੱਕ ਦੂਣੀ ਦੂਣੀ। ਤਾਂ ਦੇਖੋ ਤੁਹਾਡਾ ਰਾਈਟ ਆਨਸਰ ਬਣ ਰਿਹਾ ਦੋ, ਕਿ ਇਹਨਾਂ ਦੀ ਮਲਟੀਪਲਾਈ ਕਰਨ ਤੋਂ ਬਾਅਦ ਇਹਨਾਂ ਦਾ ਇਕਾਈ ਅੰਕ ਕੀ ਬਣੇਗਾ? ਦੋ ਬਣੇਗਾ, ਠੀਕ ਹੈ। ਇਹ ਸ਼ਾਰਟ ਟ੍ਰਿਕ ਵੀ ਬੋਲ ਸਕਦੇ ਹੋ, ਟ੍ਰੈਡੀਸ਼ਨਲ ਵੀ ਬੋਲ ਸਕਦੇ ਹੋ, ਕਿਉਂਕਿ ਇੱਕ ਲੌਜੀਕਲ ਮੈਥਡ ਹੈ ਇਹ। ਅੱਗੇ ਅਸੀਂ ਕਰਦੇ ਹਾਂ ਅਗਲਾ ਸਮ। ਉਹਨੇ ਬੋਲਿਆ ਜੇਕਰ ਸੰਖਿਆ ਸੰਖਿਆ ਦਿੱਤੀ ਆ ਤੁਹਾਨੂੰ ਕੋਈ ਤੇ ਉਹਦੇ ਵਿੱਚ ਇੱਕ ਸਟਾਰ ਦਿੱਤਾ ਹੋਇਆ, ਠੀਕ ਹੈ। ਇਹ ਸੰਖਿਆ ਦੇ ਵਿੱਚ ਸਟਾਰ ਦਿੱਤਾ ਹੋਇਆ, ਕਹਿੰਦਾ ਇਹ ਸੰਖਿਆ ਪੂਰੀ ਪੂਰੀ ਤਿੰਨ ਤੇ ਵੰਡੀ ਜਾਂਦੀ ਆ। ਜੇ ਪੂਰੀ ਪੂਰੀ ਤਿੰਨ ਤੇ ਵੰਡੀ ਜਾਂਦੀ ਆ ਤਾਂ ਤਿੰਨ ਦੀ ਜਗ੍ਹਾ ਤੇ ਦੱਸੋ ਕੀ ਹੈ? ਜਿਹੜਾ ਸਟਾਰ ਆ, ਸਟਾਰ ਬਣਾਇਆ ਹੋਇਆ ਨਾ, ਇਹ ਤੁਹਾਡੇ ਕੋਲੇ ਸਾਹਮਣੇ ਦਿਖ ਰਿਹਾ ਤੁਹਾਨੂੰ, ਇਹ ਸਟਾਰ ਦੀ ਜਗ੍ਹਾ ਤੇ ਦੱਸੋ ਕੀ ਆਵੇਗਾ? ਇਸ ਤਰ੍ਹਾਂ ਦੇ ਸਮ ਅਕਸਰ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ। ਕੋਈ ਵੀ ਪਲੱਸ ਟੂ ਲੈਵਲ ਦੀ ਪੋਸਟ ਹੋਵੇ ਜਾਂ ਫਿਰ ਗ੍ਰੈਜੂਏਸ਼ਨ ਲੈਵਲ ਦੀ ਪੋਸਟ ਹੋਵੇ, ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇਹ ਸਮ ਇੱਕ ਆਉਂਦਾ ਹੀ ਆਉਂਦਾ, ਠੀਕ ਹੈ। ਤੇ ਇਸ ਨੂੰ ਧਿਆਨ ਨਾਲ ਸਮਝ ਲੈਣਾ ਕਿ ਇਹਦਾ ਕੀ ਮੈਥਡ ਆ। ਜਦੋਂ ਵੀ ਸਾਡੇ ਕੋਲੇ ਕੋਈ ਸੰਖਿਆ ਤਿੰਨ ਤੇ ਭਾਗ ਵਾਲੀ ਹੋਵੇ, ਡਿਵਿਜ਼ਿਬਿਲਿਟੀ ਤੇ ਮੈਂ ਅਲੱਗ ਇੱਕ ਵੀਡੀਓ ਬਣਾ ਦਿੱਤੀ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਨੂੰ ਤਿੰਨ ਤੇ ਆ, ਤਾਂ ਅਸੀਂ ਅੱਗੇ ਦੀ ਅੱਗੇ ਬਾਕੀ ਵੀ ਕਰਾਂਗੇ, ਠੀਕ ਹੈ। ਉਹਨੇ ਬੋਲਿਆ ਜੇਕਰ ਸੰਖਿਆ ਇਹ ਦਿੱਤੀ ਹੋਈ ਆ ਤੁਹਾਨੂੰ ਪੂਰੀ ਦੀ ਪੂਰੀ ਤਿੰਨ ਤੇ ਵੰਡੀ ਜਾਵੇ ਤਾਂ ਸਟਾਰ ਦੀ ਜਗ੍ਹਾ ਤੇ ਦੱਸੋ ਕੀ ਆਵੇਗਾ। ਸਭ ਤੋਂ ਪਹਿਲਾਂ ਦੇਖੋ, ਜਦੋਂ ਵੀ ਤਿੰਨ ਦੀ ਗੱਲ ਹੋਵੇ ਕਿ ਕੋਈ ਨੰਬਰ ਤਿੰਨ ਤੇ ਡਿਵਾਈਡ ਹੋ ਰਿਹਾ, ਤਾਂ ਉਹ ਪੱਕਾ ਹੀ ਹੈ ਕਿ ਉਹਦਾ ਸਮ ਤਿੰਨ ਤੇ ਡਿਵਾਈਡ ਹੋਊਗਾ, ਮਤਲਬ ਉਹ ਨੰਬਰ ਦਾ ਜੋੜ ਤਿੰਨ ਤੇ ਡਿਵਾਈਡ ਹੋਊਗਾ। ਤਾਂ ਅਸੀਂ ਜੋੜ ਕਰ ਲੈਂਦੇ ਹਾਂ, ਪੰਜ ਪਲੱਸ ਇੱਕ ਪਲੱਸ ਸੱਤ ਪਲੱਸ ਸਟਾਰ ਪਲੱਸ ਤਿੰਨ ਪਲੱਸ ਦੋ ਪਲੱਸ ਚਾਰ। ਕੱਲੇ ਕੱਲੇ ਡਿਜਿਟ ਦਾ ਅਸੀਂ ਕੀ ਕੀਤਾ? ਜੋੜ ਕਰਨ ਲੱਗ ਗਏ ਹਾਂ। ਜੇਕਰ ਇਹ ਪੂਰੇ ਦਾ ਪੂਰਾ ਤਿੰਨ ਤੇ ਡਿਵਾਈਡ ਹੋਵੇਗਾ ਜੋੜ, ਤਾਂ ਹੀ ਨੰਬਰ ਕੋਈ ਤਿੰਨ ਤੇ ਡਿਵਾਈਡ ਹੋ ਪਾਏਗਾ, ਠੀਕ ਹੈ। ਤਾਂ ਜੇਕਰ ਇਹਦੇ ਕੱਲਾ ਕੱਲਾ ਡਿਜਿਟ ਨੂੰ ਜੋੜਨ ਤੋਂ ਬਾਅਦ ਸਾਡੇ ਕੋਲ ਜੋ ਬਣਿਆ ਨੰਬਰ ਉਹ ਤਿੰਨ ਤੇ ਡਿਵਾਈਡ ਹੋਵੇਗਾ, ਫੇਰ ਹੀ ਅਸੀਂ ਬੋਲ ਸਕਦੇ ਹਾਂ ਕਿ ਇਹ ਨੰਬਰ ਕੰਪਲੀਟਲੀ ਡਿਵੀਜ਼ੀਬਲ ਬਾਈ ਥ੍ਰੀ ਹੈ, ਠੀਕ ਹੈ। ਤਾਂ ਹੁਣ ਦੇਖੋ, ਅਸੀਂ ਇਹਨਾਂ ਦਾ ਜੋੜ ਕਰਦੇ ਹਾਂ। ਪੰਜ ਤੇ ਇੱਕ ਛੇ, ਛੇ ਤੇ ਸੱਤ ਕਿੰਨੇ ਹੁੰਦੇ ਆ? ਤੇਰਾਂ। ਤੇਰਾਂ ਤੇ ਤਿੰਨ ਤੇਰਾਂ ਤੇ ਤਿੰਨ ਸੋਲਾਂ, ਸੋਲਾਂ ਤੇ ਦੋ ਅਠਾਰਾਂ, ਅਠਾਰਾਂ ਤੇ ਚਾਰ ਬਾਈ। ਹੁਣ ਇਹ ਨੰਬਰ ਉਹਨੇ ਬੋਲਿਆ ਕਿ ਤਿੰਨ ਤੇ ਪੂਰਾ ਪੂਰਾ ਵੰਡਿਆ ਜਾਂਦਾ। ਪੂਰਾ ਪੂਰਾ ਤਿੰਨ ਤੇ ਤਾਂ ਵੰਡਿਆ ਜਾਊਗਾ ਜੇਕਰ ਇਹਦਾ ਜੋੜ ਤਿੰਨ ਤੇ ਵੰਡਿਆ ਜਾਊਗਾ। ਹੁਣ ਤੁਸੀਂ ਦੇਖੋ, ਆਪਸ਼ਨਾਂ ਦੇ ਵਿੱਚੋਂ ਜੇਕਰ ਮੈਂ ਜ਼ੀਰੋ ਐਡ ਕਰਾਂ ਤਾਂ ਬਾਈ ਰਹਿ ਜਾਣਾ, ਬਾਈ ਤਾਂ ਤਿੰਨ ਦੇ ਪਹਾੜੇ 'ਚ ਆਉਂਦਾ ਹੀ ਨਹੀਂ। ਆਪਸ਼ਨਾਂ ਦੇ ਵਿੱਚੋਂ ਹੁਣ ਮੈਂ ਬੀ ਦੀ ਗੱਲ ਕਰਾਂ, ਜੇ ਮੈਂ ਇੱਕ ਐਡ ਕਰ ਲਾਂ ਤਾਂ ਇਹ ਤੇਈ ਬਣ ਜਾਣਾ, ਤੇਈ ਤਾਂ ਤਿੰਨ ਦੇ ਪਹਾੜੇ 'ਚ ਆਉਂਦਾ ਹੀ ਨਹੀਂ, ਤਾਂ ਇਹ ਮਤਲਬ ਡਿਵਾਈਡ ਨਹੀਂ, ਜ਼ੀਰੋ ਵੀ ਨਹੀਂ ਆਉਣਾ, ਇੱਕ ਵੀ ਨਹੀਂ ਆਉਣਾ, ਮਤਲਬ ਨਾ ਇਹ ਆਪਸ਼ਨ ਆ ਨਾ ਬੀ ਆਪਸ਼ਨ ਆ। ਫਿਰ ਸਾਨੂੰ ਦਿੱਤਾ ਹੋਇਆ ਅੱਗੇ ਦੋ, ਸੀ ਆਪਸ਼ਨ, ਇਹਨੂੰ ਮੈਂ ਐਡ ਕੀਤਾ ਚੌਵੀ। ਹੁਣ ਇਹ ਤਿੰਨ ਤੇ ਪੂਰਾ ਪੂਰਾ ਵੰਡਿਆ ਜਾਂਦਾ, ਇੱਕ ਤੀਆ ਤੀਆ, ਅੱਠ ਤੀਆ ਚੌਵੀ, ਤਾਂ ਅੱਠ ਆ ਗਿਆ। ਇਹਦਾ ਮਤਲਬ ਕੀ ਆ ਕਿ ਜੇਕਰ ਮੈਂ ਸਟਾਰ ਦੀ ਜਗ੍ਹਾ ਤੇ ਦੋ ਰੱਖਾਂ, ਫੇਰ ਹੀ ਇਹ ਨੰਬਰ ਤਿੰਨ ਤੇ ਪੂਰਾ ਪੂਰਾ ਵੰਡਿਆ ਜਾਵੇਗਾ, ਠੀਕ ਹੈ। Option number C is the right answer, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਅੱਗੇ ਗੱਲ ਕਰਦੇ ਹਾਂ। ਤੁਸੀਂ ਮੈਂ ਤੁਹਾਨੂੰ ਇੱਕ ਸਮ ਦਿੰਨੀ ਆ ਜਿਸ ਦੇ ਵਿੱਚ ਤੁਸੀਂ ਦੱਸੋਗੇ ਕਿ ਇਹ ਤਿੰਨ ਤੇ ਵੰਡਿਆ ਜਾਂਦਾ ਜਾਂ ਨਹੀਂ ਵੰਡਿਆ ਜਾਂਦਾ, ਠੀਕ ਹੈ। ਤੁਸੀਂ ਯੈਸ ਔਰ ਨੋ ਚ ਆਨਸਰ ਦੱਸੋਗੇ। ਮੈਂ ਤੁਹਾਨੂੰ ਕੋਈ ਵੀ ਸਮ ਦੇ ਦਿੰਨੀ ਆ, ਇੱਥੇ ਕੋਈ ਵੀ ਸਟੇਟਮੈਂਟ ਦੇ ਦਿੰਨੀ ਆ। ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਕਿ ਇਹ ਨੰਬਰ ਤਿੰਨ ਤੇ ਪੂਰਾ ਪੂਰਾ ਵੰਡਿਆ ਜਾਂਦਾ। ਮੈਥਡ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਸਾਰਿਆਂ ਦਾ ਜੋੜ ਕਰੋ, ਕੱਲੇ ਕੱਲੇ ਡਿਜਿਟ ਦਾ ਜੋੜ ਕਰਨ ਤੋਂ ਬਾਅਦ ਜੇਕਰ ਉਹ ਜੋੜ ਪੂਰਾ ਵੰਡਿਆ ਜਾਂਦਾ ਤਿੰਨ ਤੇ, ਤਾਂ ਇਹ ਸੰਖਿਆ ਵੀ ਵੰਡੀ ਜਾਵੇਗੀ, ਠੀਕ ਹੈ। ਸੰਖਿਆ ਕੁਝ ਵੀ ਹੋ ਸਕਦੀ, ਇਦੋਂ ਵੱਧ ਵੀ ਤੁਸੀਂ ਵਧਾ ਸਕਦੇ ਹੋ ਆਪਣੀ ਪ੍ਰੈਕਟਿਸ ਦੇ ਲਈ, ਠੀਕ ਹੈ ਜੀ। ਜੇ ਇਹ ਪੂਰਾ ਪੂਰਾ ਤਿੰਨ ਤੇ ਵੰਡਿਆ ਜਾਂਦਾ, ਇਹਦਾ ਸਮ ਪੂਰਾ ਪੂਰਾ ਤਿੰਨ ਤੇ ਵੰਡਿਆ ਜਾਊਗਾ, ਫੇਰ ਹੀ ਅਸੀਂ ਕਹਿ ਸਕਦੇ ਹਾਂ ਕਿ ਇਹ ਪੂਰਾ ਪੂਰਾ ਤਿੰਨ ਤੇ ਵੰਡਿਆ ਜਾਵੇਗਾ। ਹੁਣ ਤੁਸੀਂ ਇੱਥੇ ਦੋ ਰੱਖ ਕੇ ਦੇਖ ਸਕਦੇ ਹੋ, ਪੂਰਾ ਪੂਰਾ ਤਿੰਨ ਤੇ ਵੰਡਿਆ ਜਾਵੇਗਾ, ਠੀਕ ਹੈ ਜੀ। ਪਰ ਜੇਕਰ ਤੁਸੀਂ ਕੋਈ ਹੋਰ ਡਿਜਿਟ ਲੈਂਦੇ ਹੋ ਇਸ ਤੋਂ ਬਿਨਾਂ, ਤਾਂ ਉਹ ਨਹੀਂ ਵੰਡਿਆ ਜਾਵੇਗਾ। ਹਾਂ, ਇਸ ਤੋਂ ਇਲਾਵਾ ਆਪਸ਼ਨ ਦੇ ਵਿੱਚ ਕੁਝ ਵੀ ਹੋ ਸਕਦਾ ਜਿਹਦੇ ਕੋਰਸਪੋਂਡਿੰਗ ਇਹ ਵੰਡਿਆ ਜਾਵੇ, ਉਹ ਤੁਹਾਨੂੰ ਇਸੇ ਤਰ੍ਹਾਂ ਸਮ ਨੂੰ ਉਹਦਾ ਸਮ ਕਰਕੇ ਜੋੜ ਕੇ ਦੇਖਣੇ ਪੈਣੇ ਆ, ਠੀਕ ਹੈ ਜੀ। ਕੁਝ ਵੀ ਹੋ ਸਕਦਾ ਐਗਜ਼ਾਮ ਦੇ ਵਿੱਚ, ਆਪਸ਼ਨ ਤੁਹਾਨੂੰ ਹੋ ਸਕਦਾ ਇਸ ਤੋਂ ਵੱਡੀਆਂ ਵੀ ਆ ਜਾਣ, ਉੱਥੇ ਛੇ ਆ ਜੇ, ਬਾਈਆਂ ਦੇ ਵਿੱਚ ਛੇ ਜੋੜਾਂਗੇ ਅਠਾਈ ਹੁੰਦਾ ਵਾ, ਫਿਰ ਉੱਥੇ ਪੰਜ ਆ ਸਕਦਾ ਵਾ। ਬਾਈਆਂ 'ਚ ਪੰਜ ਜੋੜਿਆ ਕਿੰਨਾ ਹੋਊਗਾ? ਬਾਈਆਂ 'ਚ ਮੈਂ ਪੰਜ ਜੋੜੂੰਗੀ ਸਤਾਈ ਬਣੂਗਾ। ਤਿੰਨ ਦੇ ਪਹਾੜੇ 'ਚ ਸਤਾਈ ਆਉਂਦਾ ਵਾ? ਹਾਂਜੀ ਆਉਂਦਾ ਵਾ। ਤਾਂ ਅਸੀਂ ਕੀ ਕਹਿ ਦਾਂਗੇ, ਉੱਥੇ ਪੰਜ ਆਪਸ਼ਨ ਲਗਾ ਦਾਂਗੇ। ਹੁਣ ਤਾਂ ਇੱਥੇ ਪੰਜ ਨਹੀਂ ਗੀ ਨਾ, ਤਾਂ ਇਸ ਦੇ ਕੋਰਸਪੋਂਡਿੰਗ ਆਨਸਰ ਦੋ ਆ। ਜੇਕਰ ਤੁਸੀਂ ਮੈਥਡ ਸਮਝ ਲੈਂਦੇ ਹੋ ਤਾਂ ਉੱਥੇ ਆਪਸ਼ਨ ਕੋਈ ਵੀ ਆ ਜਾਏ, ਤੁਸੀਂ ਆਸਾਨੀ ਦੇ ਨਾਲ ਅਟੈਂਪਟ ਕਰ ਪਾਓਗੇ, ਠੀਕ ਹੈ ਜੀ। ਹਾਂਜੀ, ਜੇਕਰ ਇੱਥੇ ਤੱਕ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਅੱਗੇ ਅਸੀਂ ਕਰਦੇ ਹਾਂ ਨੈਕਸਟ ਕੁਐਸਚਨ। ਅੱਗੇ ਅਸੀਂ ਸਮ ਥ੍ਰੀ ਕਰਦੇ ਹਾਂ। ਥਰਡ ਦੇ ਵਿੱਚ ਦੇਖੋ, ਉਹਨਾਂ ਨੇ ਕਿਹਾ ਕਿ ਇਹਨਾਂ ਵਿੱਚੋਂ ਕਿਹੜੀ ਸੰਖਿਆ ਨੜਿੰਨਵੇਂ ਤੇ ਪੂਰੀ ਪੂਰੀ ਵੰਡੀ ਜਾਵੇਗੀ।
Which one of the following is completely divisible by ninety-nine? ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਤੁਸੀਂ ਦੱਸਣਾ ਵੀ ਕਿਹੜੀ ਸੰਖਿਆ ਵਾ ਜਿਹੜੀ ਨੜਿੰਨਵੇਂ ਤੇ ਵੰਡੀ ਜਾਵੇਗੀ। ਤਾਂ ਇਹਨਾਂ ਦੇ ਵਿੱਚੋਂ ਜਦੋਂ ਮੈਂ ਤੁਹਾਨੂੰ ਡਿਵੀਜ਼ੀਬਲ ਕਰਵਾਇਆ ਸੀ, ਡਿਵੀਜ਼ੀਬਿਲਿਟੀ ਕਰਵਾਈ ਆ, ਡਿਵੀਜ਼ੀਬਿਲਿਟੀ ਵਾਲੇ ਸਮ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਅਲੱਗ ਤੋਂ। ਤਾਂ ਇਹਨੂੰ ਅਸੀਂ ਤੋੜ ਕੇ ਲਿਖ ਸਕਦੇ ਹਾਂ ਨੜਿੰਨਵੇਂ ਨੂੰ ਗਿਆਰਾਂ ਗੁਣਾ ਨੌਂ ਦੇ ਵਿੱਚ, ਠੀਕ ਹੈ, ਜਾਂ ਫਿਰ ਇਸ ਤੋਂ ਛੋਟੇ ਜਿਹੇ ਤੋੜ ਲਿਓ ਐਲਸੀਐਮ ਲੈ ਕੇ, ਜਿਵੇਂ ਤੁਸੀਂ ਤੋੜਦੇ ਹੁੰਦੇ ਆ ਗਿਆਰਾਂ ਗੁਣਾ ਤਿੰਨ, ਫੇਰ ਅੱਗੇ ਗੁਣਾ ਤਿੰਨ। ਠੀਕ ਹੈ, ਹੁਣ ਇਹਦੇ ਵਿੱਚੋਂ ਤਿੰਨ ਦਾ ਰੂਲ ਤਾਂ ਮੈਨੂੰ ਪਤਾ ਹੀ ਆ, ਜਿਹੜਾ ਤਿੰਨ ਦਾ ਰੂਲ ਲੱਗਣਾ ਉਹੀ ਰੂਲ ਨੌਂ ਤੇ ਲੱਗਣਾ, ਕਿ ਉਹਨਾਂ ਦਾ ਸਮ ਪੂਰੇ ਦਾ ਪੂਰਾ ਸਮ, ਮਤਲਬ ਜੋੜ ਆ ਜਿਹੜਾ ਉਹ ਕੀ ਹੋਣਾ ਚਾਹੀਦਾ, ਨੌਂ ਤੇ ਡਿਵਾਈਡ ਹੋਣਾ ਚਾਹੀਦਾ। ਜੇ ਤਿੰਨ ਦਾ ਦੇਖਣਾ ਤਾਂ ਤਿੰਨ ਤੇ ਡਿਵਾਈਡ ਹੋਣਾ ਚਾਹੀਦਾ ਵਾ। ਠੀਕ ਹੈ, ਤੇ ਅਗਲਾ ਸਟੈਪ ਕੀ ਆ ਕਿ ਗਿਆਰਾਂ ਦਾ ਮੇਨ ਤੁਹਾਡੇ ਲਈ ਹੈ ਹੁਣ ਗਿਆਰਾਂ। ਤਾਂ ਇਹਦੇ ਲਈ ਉਹਨੇ ਸਾਨੂੰ ਇਹਨਾਂ ਆਪਸ਼ਨਾਂ ਦੇ ਵਿੱਚੋਂ ਬੋਲਿਆ ਕਿ ਕਿਹੜਾ ਇਹਨਾਂ ਦੇ ਵਿੱਚੋਂ ਇਦਾਂ ਦੀ ਆਪਸ਼ਨ ਆ ਜਿਹੜੀ ਪੂਰੀ ਦੀ ਪੂਰੀ ਨੜਿੰਨਵੇਂ ਤੇ ਵੰਡੀ ਜਾਵੇ। ਸਭ ਤੋਂ ਪਹਿਲਾਂ ਇੱਕ ਸ਼ਾਰਟ ਟ੍ਰਿਕ ਦੱਸਦੀ ਆ ਕਿ ਜਦੋਂ ਵੀ ਸਾਡੇ ਕੋਲੇ ਕੋਈ ਇਦਾਂ ਦਾ ਨੰਬਰ ਆਉਂਦਾ, ਦੇਖੋ ਜੇ ਅਸੀਂ ਨੌਂ ਤੇ ਚੈੱਕ ਕਰਾਂਗੇ ਨਾ ਤਾਂ ਇਹਨਾਂ ਦੇ ਵਿੱਚੋਂ ਬਹੁਤ ਇਦਾਂ ਦੇ ਨੰਬਰ ਹੋਣਗੇ ਜਿਹੜੇ ਬਹੁਤ ਜ਼ਿਆਦਾ ਉੱਭਰ ਕੇ ਸਾਡੇ ਸਾਹਮਣੇ ਆਉਣਗੇ। ਤੁਸੀਂ ਇਸ ਤੋਂ ਕੀ ਚੰਗਾ ਕਿ ਸਿੱਧਾ ਗਿਆਰਾਂ ਵਾਲਾ ਮੈਥਡ ਲਾ ਲਓ। ਜੇ ਉਹ ਗਿਆਰਾਂ ਤੇ ਡਿਵਾਈਡ ਹੋ ਗਿਆ ਤਾਂ ਪੱਕਾ ਹੀ ਆ ਵੀ ਨੌਂ ਤੇ ਵੀ ਹੋਊਗਾ ਹੀ। ਠੀਕ ਹੈ, ਜੇ ਕੋਈ ਨੰਬਰ ਗਿਆਰਾਂ ਤੇ ਡਿਵਾਈਡ ਹੋ ਗਿਆ ਨਾ ਇਹਦੇ ਵਿੱਚੋਂ, ਕਿਉਂਕਿ ਅਸੀਂ ਨੜਿੰਨਵੇਂ ਤੇ ਦੱਸਣਾ ਤੇ ਉਹਨੇ ਆਪਸ਼ਨਾਂ ਇਸੇ ਤਰ੍ਹਾਂ ਪਾਈਆਂ ਹੋਣੀਆਂ ਕਿ ਜੇ ਨੰਬਰ ਉਹ ਗਿਆਰਾਂ ਤੇ ਡਿਵਾਈਡ ਹੋ ਰਿਹਾ ਤਾਂ ਉਹ ਪੱਕਾ ਹੀ ਨੌਂ ਤੇ ਹੋਊਗਾ। ਇਹ ਹੈ ਸਾਡੇ ਟਾਈਮ ਬਚਾਉਣ ਵਾਲੀ ਗੱਲ, ਠੀਕ ਹੈ, ਕਿ ਸਾਡਾ ਟਾਈਮ ਜਿਹੜਾ ਖਰਾਬ ਨਹੀਂ ਹੋਵੇਗਾ। ਜੇਕਰ ਅਸੀਂ ਇਕੱਲੀ ਇਕੱਲੀ ਆਪਸ਼ਨ ਨੂੰ ਪਹਿਲਾਂ ਨੌਂ ਤੇ ਚੈੱਕ ਕਰਾਂਗੇ, ਗਿਆਰਾਂ ਤੇ ਚੈੱਕ ਕਰਾਂਗੇ, ਦੇਖੋ ਇਹ ਪੱਕਾ ਹੀ ਹੈ ਕਿ ਤੁਹਾਨੂੰ ਇਹਦੇ ਵਿੱਚੋਂ ਜਿਹੜੀਆਂ ਜ਼ਿਆਦਾਤਰ ਆਪਸ਼ਨਾਂ ਮਿਲਣਗੀਆਂ ਨੌਂ ਵਾਲੀਆਂ। ਇਸ ਤੋਂ ਚੰਗਾ ਕਿ ਪਹਿਲਾਂ ਗਿਆਰਾਂ ਵਾਲਾ ਮੈਥਡ ਲਾ ਲਓ, ਨੌਂ ਵਾਲਾ ਤਾਂ ਸਾਨੂੰ ਪਤਾ ਹੀ ਆ, ਅਸੀਂ ਨੌਂ ਵਾਲਾ ਉਹਦੇ ਤੇ ਬਾਅਦ ਚ ਲਾ ਲਾਂਗੇ। ਗਿਆਰਾਂ ਵਾਲਾ ਮੈਥਡ ਕੀ ਆ ਕਿ ਤੁਹਾਨੂੰ ਪਤਾ ਹੈ ਇੱਕ ਸਾਡੇ ਕੋਲੇ ਹੁੰਦੀ ਹੈ ਈਵਨ ਪਲੇਸ ਤੇ ਇੱਕ ਹੁੰਦੀ ਹੈ ਔਡ। ਠੀਕ ਹੈ, ਇੱਕ ਈਵਨ ਤੇ ਇੱਕ ਔਡ, ਇੱਕ ਈਵਨ ਤੇ ਇੱਕ ਔਡ, ਇਸੇ ਤਰ੍ਹਾਂ ਅਸੀਂ ਚੱਲਦੇ ਜਾਂਦੇ ਹਾਂ। ਪਰ ਪਹਿਲਾਂ ਅਸੀਂ ਕਿਹੜੀ ਲੈਣੀ ਆ, ਮੇਨ ਮੁੱਦਾ ਇਹ ਆ, ਪਹਿਲੀ ਹੁੰਦੀ ਆ ਸਾਡੇ ਕੋਲੇ ਟਾਂਕ। ਠੀਕ ਹੈ, ਜਿਵੇਂ ਇੱਥੇ ਮੇਰੇ ਕੋਲੇ ਆਪਸ਼ਨ ਦਿੱਤੀ ਹੋਈ ਆ, ਏ ਆਪਸ਼ਨ ਦੀ ਗੱਲ ਕਰੀਏ ਪੈਂਤੀ, ਬਹੱਤਰ, ਚਾਰ ਸੌ ਚਾਰ, ਇਹਦੇ ਵਿੱਚੋਂ ਅਸੀਂ ਕੀ ਲੈਣਾ ਵਾ, ਟਾਂਕ ਸੰਖਿਆਵਾਂ ਲੈਣੀਆਂ। ਠੀਕ ਹੈ, ਟਾਂਕ ਸੰਖਿਆਵਾਂ ਦੇ ਸਥਾਨ ਲੈਣੇ ਆ, ਨਾ ਕਿ ਟਾਂਕ ਸੰਖਿਆਵਾਂ ਲੈਣੀਆਂ। ਮਤਲਬ ਪਹਿਲਾ ਸਥਾਨ ਜੇ ਟਾਂਕ ਸੰਖਿਆ ਦਾ ਵਾ ਨਾ, ਤਾਂ ਇੱਕ ਛੱਡ ਕੇ ਦੂਜਾ ਵੀ ਟਾਂਕ ਸੰਖਿਆ ਦਾ ਹੋਊਗਾ। ਟਾਂਕ ਸਥਾਨ ਲੈਣੇ ਆ, ਮੈਂ ਫਿਰ ਤੋਂ ਬੋਲ ਰਹੀ ਹਾਂ ਇੱਕ ਵਾਰ। ਠੀਕ ਹੈ, ਇਹਨਾਂ ਦਾ ਤੁਸੀਂ ਕਰਨਾ ਸਮ, ਇਹਨਾਂ ਦਾ ਜੋੜ ਕਰਨਾ, ਤਿੰਨ ਤੇ ਸੱਤ ਦਸ, ਦਸ ਤੇ ਚਾਰ ਚੌਦਾਂ, ਚੌਦਾਂ ਤੇ ਚਾਰ ਅਠਾਰਾਂ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਕੀ ਲੈਣੇ, ਜਿਹੜੇ ਨੰਬਰ ਬਚ ਗਏ ਉਹਨਾਂ ਦਾ ਜੋੜ ਕਰ ਲਓ, ਯਾਨੀ ਕਿ ਈਵਨ ਪਲੇਸਿਸ ਜਿਹਨੂੰ ਤੁਸੀਂ ਬੋਲਦੇ ਹੋ ਜਿਸਤ ਸਥਾਨ। ਤੁਸੀਂ ਜਿਸਤ ਸਥਾਨ ਲਓਗੇ ਪੰਜ ਤੇ ਦੋ ਸੱਤ, ਅੱਗੇ ਜ਼ੀਰੋ। ਹੁਣ ਇਹਨਾਂ ਦਾ ਮਾਈਨਸ ਕਰਨਾ ਅਸੀਂ ਕੀ ਆ, ਇਹਨਾਂ ਦਾ ਡਿਫਰੈਂਸ ਚੈੱਕ ਕਰਨਾ। ਇਹਨਾਂ ਦਾ ਡਿਫਰੈਂਸ ਜੇ ਜ਼ੀਰੋ ਆ ਗਿਆ that means ਉਹ ਨੰਬਰ ਗਿਆਰਾਂ ਤੇ ਡਿਵਾਈਡ ਹੋ ਰਿਹਾ, ਪਰ ਇਹਨਾਂ ਦਾ ਡਿਫਰੈਂਸ ਜ਼ੀਰੋ ਨਹੀਂ ਆ ਰਿਹਾ, ਇਹਨਾਂ ਦਾ ਡਿਫਰੈਂਸ ਬਣ ਰਿਹਾ ਵਾ ਗਿਆਰਾਂ। ਤਾਂ ਇਹ ਇਹਦਾ ਮਤਲਬ ਕੀ ਹੈ ਕਿ ਇਹ ਆਪਸ਼ਨ ਆ ਜਿਹੜੀ ਸਾਡੇ ਕੋਲੇ ਹੋ ਸਕਦਾ ਜੇਕਰ ਤੁਹਾਡੇ ਕੋਲੇ ਇੱਕ ਨੰਬਰ, ਇਹਦਾ ਪ੍ਰੋਸੈਸ ਕੀ ਆ ਗਿਆਰਾਂ ਵਾਲੇ ਦਾ, ਜਦੋਂ ਵੀ ਤੁਹਾਡੇ ਕੋਲੇ ਕੋਈ ਨੰਬਰ ਗਿਆਰਾਂ ਤੇ ਡਿਵੀਜ਼ੀਬਲ ਵਾਲਾ ਆ ਜਾਏ, ਜਿਵੇਂ ਇਹ ਵੀ ਸਮ ਪਿਆ ਵਾ, ਠੀਕ ਹੈ, ਤੁਸੀਂ ਇੱਕ ਤਾਂ ਈਵਨ ਤੇ ਔਡ ਪਲੇਸਿਸ ਦਾ ਸਮ ਕਰਨਾ ਵਾ ਤੇ ਉਦੋਂ ਬਾਅਦ ਉਹਨਾਂ ਦਾ ਮਾਈਨਸ ਕਰਕੇ ਅੰਤਰ ਆ, ਜਾਂ ਤਾਂ ਜ਼ੀਰੋ ਹੋਣਾ ਚਾਹੀਦਾ ਜਾਂ ਜ਼ੀਰੋ ਹੋਣਾ ਚਾਹੀਦਾ ਜਾਂ ਉਹ ਗਿਆਰਾਂ ਦੇ ਨਾਲ ਗਿਆਰਾਂ ਦਾ ਮਲਟੀਪਲ ਹੋਣਾ ਚਾਹੀਦਾ ਜਾਂ ਉਹ ਗਿਆਰਾਂ ਦਾ ਮਲਟੀਪਲ ਹੋਣਾ ਚਾਹੀਦਾ। ਪਰ ਇਹ ਤਾਂ ਗਿਆਰਾਂ ਦਾ ਮਲਟੀਪਲ ਹੋ ਗਿਆ, ਤਾਂ ਅਸੀਂ ਕੀ ਆ ਹੁਣ ਇਹਨੂੰ ਤਿੰਨ ਤੇ ਚੈੱਕ ਕਰਾਂਗੇ ਜਾਂ ਨੌਂ ਤੇ ਚੈੱਕ ਕਰਾਂਗੇ। ਅਤੇ ਉਹਦੇ ਕਰਨ ਦੇ ਲਈ ਅਸੀਂ ਕੀ ਕਰਦੇ ਹਾਂ, ਇਹਨਾਂ ਸਾਰਿਆਂ ਦਾ ਜੋੜ ਕਰਦੇ ਹਾਂ, ਹਰੇਕ ਡਿਜਿਟ ਦਾ ਜੋੜ। ਤਿੰਨ ਤੇ ਪੰਜ ਅੱਠ, ਅੱਠ ਤੇ ਸੱਤ ਪੰਦਰਾਂ, ਪੰਦਰਾਂ ਤੇ ਦੋ ਸਤਾਰਾਂ, ਸਤਾਰਾਂ ਤੇ ਚਾਰ ਇੱਕੀ, ਇੱਕੀ ਤੇ ਚਾਰ ਪੱਚੀ। ਇਹ ਤਾਂ ਮੇਰੇ ਕੋਲ ਬਣ ਗਿਆ ਪੱਚੀ। ਤਿੰਨ ਦੇ ਪਹਾੜੇ 'ਚ ਤਾਂ ਪੱਚੀ ਆਉਂਦਾ ਨਹੀਂ, ਨਾ ਹੀ ਨੌਂ ਦੇ ਪਹਾੜੇ 'ਚ ਆਉਂਦਾ। That means ਇਹ ਆਪਸ਼ਨ ਸਹੀ ਨਹੀਂ ਗੀ, ਕਿਉਂਕਿ ਇਹ ਗਿਆਰਾਂ ਤੇ ਤਾਂ ਵੰਡਿਆ ਜਾ ਰਹੇਗਾ, ਪੂਰਾ ਪੂਰਾ ਗਿਆਰਾਂ ਤੇ ਵੰਡੇ ਵੰਡਿਆ ਜਾਊਗਾ, ਪਰ ਗਿਆਰਾਂ ਤੇ ਵੰਡਣ ਤੋਂ ਬਾਅਦ ਇਹ ਤਿੰਨ ਤੇ ਨਹੀਂ ਵੰਡਿਆ ਜਾਊਗਾ, ਨਾ ਹੀ ਨੌਂ ਤੇ ਵੰਡਿਆ ਜਾਊਗਾ, ਕਿਉਂਕਿ ਅਸੀਂ ਇਹਨੂੰ ਤੋੜ ਕੇ ਲਿਖਿਆ ਹੋਇਆ, ਠੀਕ ਹੈ। ਤੇ that means ਇਹ ਨੰਬਰ ਪੂਰਾ ਪੂਰਾ ਨੜਿੰਨਵੇਂ ਤੇ ਨਹੀਂ ਵੰਡਿਆ ਜਾਊਗਾ। ਪਰ ਜੇਕਰ ਸਾਡੇ ਕੋਲੇ ਹੁੰਦਾ ਗਿਆਰਾਂ ਹੀ, ਫਿਰ ਇਹ ਗਿਆਰਾਂ ਤੇ ਵੰਡਿਆ ਜਾਣਾ ਸੀ। ਹੁਣ ਅਸੀਂ ਗੱਲ ਕਰਨੀ ਆ ਆਪਸ਼ਨ ਬੀ ਦੀ, ਠੀਕ ਹੈ। ਇਹ ਤਾਂ ਇਹ ਪ੍ਰੋਸੈਸ ਹੈ ਕਿ ਮੈਂ ਤੁਹਾਨੂੰ ਇਹਦਾ ਪੂਰਾ ਐਗਜ਼ੈਕਟਲੀ ਟ੍ਰੈਡੀਸ਼ਨਲ ਮੈਥਡ ਨਾਲ ਦੱਸ ਰਹੀ ਹਾਂ, ਪਰ ਜੇਕਰ ਤੁਸੀਂ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਪੇਪਰ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਗਿਆਰਾਂ ਹੀ ਲੈ ਲੈਣਾ, ਠੀਕ ਹੈ, ਤਾਂ ਜੋ ਸਾਨੂੰ ਫਿਰ ਚੈੱਕ ਨਾ ਕਰਨਾ ਪਵੇ ਤਿੰਨ ਤੇ। ਅੱਗੇ ਆਪਾਂ ਵੀ ਦੀ ਵੀ ਆਪਸ਼ਨ ਦੀ ਗੱਲ ਕਰ ਲੈਂਦੇ ਆ। ਅਸੀਂ ਕੀ ਲੈਣੇ ਆ? ਈਵਨ ਸਥਾਨ ਲੈਣੇ ਆ ਤੇ ਔਡ ਸਥਾਨ ਲੈਣੇ ਆ। ਈਵਨ ਸਥਾਨ ਟਾਂਕ, ਪਹਿਲਾ ਸਥਾਨ ਟਾਂਕ ਹੁੰਦਾ, ਔਡ ਹੁੰਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਛੱਡ ਕੇ ਔਡ ਹੀ ਹੋਊਗਾ। ਇਸ ਤੋਂ ਬਾਅਦ ਇਹਨਾਂ ਦਾ ਕਰਨਾ ਜੋੜ, ਪੰਜ ਤੇ ਇੱਕ ਛੇ, ਛੇ ਤੇ ਨੌਂ ਕਿੰਨੇ ਹੁੰਦੇ ਆ? ਪੰਦਰਾਂ, ਠੀਕ ਹੈ। ਫਿਰ ਅਸੀਂ ਕਰਨਾ ਜਿਹੜੇ ਬਚ ਗਏ ਉਹਨਾਂ ਦਾ ਜੋੜ, ਤਿੰਨ ਸੱਤ ਦਸ, ਦਸ ਤੇ ਦੋ ਬਾਰਾਂ। ਹੁਣ ਇਹਨਾਂ ਦਾ ਜੋੜ ਮਾਈਨਸ ਕੀਤਾ, ਤਿੰਨ ਬਣ ਗਿਆ। ਮਤਲਬ ਜਾਂ ਤਾਂ ਮੇਰੇ ਕੋਲੇ ਜ਼ੀਰੋ ਹੋਣਾ ਚਾਹੀਦਾ ਸੀ ਜਾਂ ਫਿਰ ਗਿਆਰਾਂ ਦਾ ਮਲਟੀਪਲ ਹੋਣਾ ਚਾਹੀਦਾ ਸੀ, ਠੀਕ ਹੈ। ਪਰ ਨਾ ਤਾਂ ਇਹ ਜ਼ੀਰੋ ਬਣਿਆ, ਨਾ ਹੀ ਇਹਨਾਂ ਦਾ ਅੰਤਰ ਮੇਰੇ ਕੋਲੇ ਗਿਆਰਾਂ ਦਾ ਮਲਟੀਪਲ ਬਣਿਆ। That means B option ਤਾਂ ਬਿਲਕੁਲ ਵੀ ਨਹੀਂ ਹੋਵੇਗੀ। ਅੱਗੇ ਅਸੀਂ ਗੱਲ ਕਰ ਲੈਂਦੇ ਹਾਂ ਸੀ ਆਪਸ਼ਨ ਦੀ। ਸੀ ਆਪਸ਼ਨ ਦੇ ਵਿੱਚ ਕੀ ਆ? ਤੁਸੀਂ ਇਹੀ ਪ੍ਰੋਸੈਸ ਲਗਾਓਗੇ। ਬਹੁਤ ਇੰਪੋਰਟੈਂਟ ਟੌਪਿਕ ਆ ਇਹ ਤੇ ਬਹੁਤ ਇੰਪੋਰਟੈਂਟ ਸਮ ਆ ਜਿਹੜੇ ਕਿ ਹਰੇਕ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ। ਜਿਹੜੇ ਸਟੂਡੈਂਟ ਨੇ ਜੇਲ੍ਹ ਵਾਰਡਰ ਦਾ, ਪਟਵਾਰੀ ਦਾ ਐਗਜ਼ਾਮ ਦਿੱਤਾ ਹੋਵੇਗਾ ਜਾਂ ਫਿਰ ਇਸ ਤੋਂ ਪਹਿਲਾਂ ਪੀਐਸ ਟੈਟ ਦਾ ਐਗਜ਼ਾਮ ਦਿੱਤਾ ਹੋਵੇਗਾ, ਤਾਂ ਉਹਨਾਂ ਨੂੰ ਪਤਾ ਹੋਵੇਗਾ ਕਿ ਇਸੇ ਤਰ੍ਹਾਂ ਦੇ ਸਮ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ, ਠੀਕ ਹੈ। ਅੱਗੇ ਅਸੀਂ ਕਰਦੇ ਹਾਂ ਗੱਲ ਸਾਡੀ ਆਪਸ਼ਨ ਸੀ ਦੀ। ਹਾਂਜੀ, ਹੁਣ ਅਸੀਂ ਕੀ ਕਰਨਾ? ਫਿਰ ਟਾਂਕ ਸਥਾਨ ਲੈਣੇ ਆ। ਟਾਂਕ ਸਥਾਨ ਟਾਂਕ ਸਥਾਨ ਜਿਹੜੇ ਪਹਿਲਾਂ ਅਸੀਂ ਇੱਕ ਤੋਂ ਸ਼ੁਰੂ ਕਰਨੇ ਆ, ਫਿਰ ਉਸ ਤੋਂ ਬਾਅਦ ਇੱਕ ਛੱਡ ਕੇ ਅਗਲਾ ਟਾਂਕ ਹੀ ਹੋਵੇਗਾ। ਨੌਂ ਤੇ ਤਿੰਨ ਕਿੰਨੇ ਹੁੰਦੇ ਆ? ਨੌਂ ਪਲੱਸ ਤਿੰਨ ਬਾਰਾਂ, ਬਾਰਾਂ ਪਲੱਸ ਛੇ ਅਠਾਰਾਂ। ਠੀਕ ਹੈ, ਫਿਰ ਅਸੀਂ ਕੀ ਕਰਨਾ ਵਾ? ਮਾਈਨਸ ਦਾ ਨਿਸ਼ਾਨ ਪਾਉਣਾ, ਜੋ ਬਚ ਗਏ ਉਹਨਾਂ ਦਾ ਜੋੜ। ਚਾਰ ਚਾਰ ਅੱਠ ਤੇ ਇੱਕ ਨੌ, ਤੇ ਮੇਰੇ ਕੋਲੇ ਆ ਗਿਆ ਨੌ। ਹੁਣ ਨਾ ਤਾਂ ਇਹ ਜ਼ੀਰੋ ਬਣਿਆ ਤੇ ਨਾ ਹੀ ਇਹ ਗਿਆਰਾਂ ਦਾ ਮਲਟੀਪਲ ਬਣਿਆ। ਜੇ ਜ਼ੀਰੋ ਜਾਂ ਗਿਆਰਾਂ ਦਾ ਮਲਟੀਪਲ ਬਣ ਜਾਂਦਾ ਤਾਂ ਅਸੀਂ ਕਹਿ ਸਕਦੇ ਸੀ ਕਿ ਇਹ ਨੰਬਰ ਪੂਰਾ ਪੂਰਾ ਗਿਆਰਾਂ ਨੂੰ ਡਿਵਾਈਡ ਕਰੂਗਾ, ਪਰ ਇਹ ਤਾਂ ਗਿਆਰਾਂ ਨੂੰ ਵੀ ਨਹੀਂ ਕੀਤਾ, ਫਿਰ ਇਹ ਨੜਿਨਵੇਂ ਨੂੰ ਕਿੱਥੋਂ ਕਰ ਜੂਗਾ? ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਹਾਂ ਆਪਸ਼ਨ ਡੀ ਦੀ। ਸਾਡੇ ਕੋਲ ਜੋ ਆਪਸ਼ਨ ਡੀ ਆ, ਅਸੀਂ ਇਹਨੂੰ ਚੈੱਕ ਕਰ ਲੈਂਦੇ ਹਾਂ। ਗਿਆਰਾਂ, ਤਰਤਾਲੀ, ਪੰਤਾਲੀ। ਠੀਕ ਹੈ, ਇਹਨਾਂ ਦਾ ਤੁਸੀਂ ਕੀ ਪਹਿਲਾਂ ਟਾਂਕ ਸੰਖਿਆਵਾਂ ਲੈ ਟਾਂਕ ਸਥਾਨ ਲੈਣੇ ਆ, ਟਾਂਕ ਸਥਾਨ ਲੈਣੇ ਆ, ਨਾਟ ਸੰਖਿਆਵਾਂ। ਠੀਕ ਹੈ ਜੀ, ਹੁਣ ਅਸੀਂ ਇਹਨਾਂ ਦਾ ਜੋੜ ਕਰਦੇ ਹਾਂ। ਚਾਰ ਤੇ ਇੱਕ ਪੰਜ, ਪੰਜ ਚਾਰ ਨੌ, ਅੱਗੇ ਇੱਕ ਤਿੰਨ ਤੇ ਇੱਕ ਚਾਰ, ਜੋ ਬਚ ਗਏ ਉਹਨਾਂ ਦਾ ਜੋੜ ਕਰ ਰਹੀ ਹਾਂ, ਫਿਰ ਪੰਜ ਕੀਤਾ ਨੌ। ਹੁਣ ਇਹ ਜ਼ੀਰੋ ਬਣ ਗਿਆ। That means ਇਹ ਨੰਬਰ ਇਦਾਂ ਦਾ ਵਾ ਜਿਹੜਾ ਗਿਆਰਾਂ ਨੂੰ ਗਿਆਰਾਂ ਤੇ ਪੂਰਾ ਪੂਰਾ ਵੰਡਿਆ ਜਾਵੇਗਾ। ਠੀਕ ਹੈ, ਹੁਣ ਅਸੀਂ ਦੇਖ ਲੈਂਦੇ ਹਾਂ ਇਹਨਾਂ ਦਾ ਜੋੜ ਕਰਕੇ ਕੀ ਇਹ ਤਿੰਨ ਤੇ ਜਾਂ ਨੌ ਤੇ ਵੰਡਿਆ ਜਾਂਦਾ। ਇੱਕ ਪਲੱਸ ਇੱਕ ਦੋ, ਦੋ ਤੇ ਚਾਰ ਛੇ, ਛੇ ਤੇ ਤਿੰਨ, ਛੇ ਤੇ ਤਿੰਨ ਨੌ, ਨੌ ਚਾਰ ਤੇਰਾਂ, ਤੇਰਾਂ ਤੇ ਪੰਜ ਹੁੰਦੇ ਆ ਅਠਾਰਾਂ। ਹਾਂਜੀ ਬਿਲਕੁਲ, ਇਹ ਨੌ ਤੇ ਵੰਡਿਆ ਜਾ ਰਿਹਾ ਹੈ ਕਿਉਂਕਿ ਨੌ ਦੇ ਪਹਾੜੇ ਦੇ ਵਿੱਚ ਨੌ ਦੂਣੀ ਅਠਾਰਾਂ ਆਉਂਦੇ ਆ। That means option number ਇੱਥੇ ਡੀ ਹੀ ਰਾਈਟ ਆਨਸਰ ਹੈ। ਠੀਕ ਹੈ ਜੀ, ਹੁਣ ਇੱਕ ਤੁਹਾਨੂੰ ਸਮ ਇਹ ਦਿੱਤਾ ਹੋਇਆ ਹੈ, ਜਲਦੀ ਨਾਲ ਵੀਡੀਓ ਨੂੰ ਰੋਕ ਕੇ ਗਿਆਰਾਂ ਤੇ ਡਿਵਾਈਡ ਕਰੋ ਤੇ ਦੱਸੋ ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਆਉਂਦੀ ਆ। ਡਿਵਾਈਡ ਕਰਨ ਦਾ ਮਤਲਬ ਇਹ ਨਹੀਂ ਕਿ ਇਕੱਲੇ ਇਕੱਲੇ ਨੰਬਰ ਨੂੰ ਡਿਵਾਈਡ ਕਰੋਗੇ, ਕਿਉਂਕਿ ਆਪਸ਼ਨ ਇੰਨੀਆਂ ਜ਼ਿਆਦਾ ਵੱਡੀਆਂ ਹੁੰਦੀਆਂ, ਨੰਬਰ ਇੰਨੇ ਵੱਡੇ ਦਿੱਤੇ ਹੁੰਦੇ ਆ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਅਸੀਂ ਇਕੱਲੇ ਇਕੱਲੇ ਨੂੰ ਡਿਵਾਈਡ ਕਰ ਸਕੀਏ। ਤਾਂ ਅਸੀਂ ਇਹੀ ਮੈਥਡ ਲਾਵਾਂਗੇ ਕਿ ਪਹਿਲਾਂ ਟਾਂਕ ਸੰਖਿਆਵਾਂ ਦਾ ਜੋੜ ਕਰ ਲਓ, ਫਿਰ ਈਵਨ ਸੰਖਿਆ ਜਿਹੜੇ ਈਵਨ ਸਥਾਨ ਆ ਉਹਨਾਂ ਦਾ ਜੋੜ ਕਰ ਲਓ ਤੇ ਉਹਨਾਂ ਦਾ ਅੰਤਰ ਦੇਖ ਲਓ। ਜੇ ਉਹ ਜ਼ੀਰੋ ਬਣ ਰਿਹਾ ਤਾਂ that means ਉਹ ਗਿਆਰਾਂ ਤੇ ਡਿਵਾਈਡ ਹੋਊਗਾ। ਠੀਕ ਹੈ, ਹੁਣ ਤੁਸੀਂ ਦੇਖ ਸਕਦੇ ਹੋ। ਤੇ ਕਦੇ ਵੀ ਪੇਪਰ ਦੇ ਵਿੱਚ ਜਦੋਂ ਵੀ ਕੋਈ ਐਗਜ਼ਾਮੀਨਰ ਇਸ ਤਰ੍ਹਾਂ ਦੇ ਸਮ ਪਾਊਗਾ, ਕਦੇ ਵੀ ਏ ਆਪਸ਼ਨ ਨਹੀਂ ਰੱਖੂਗਾ। ਬਹੁਤ ਘੱਟ ਚਾਂਸ ਹੋਣਗੇ ਵੀ ਤੁਹਾਡੇ ਕੋਲੇ ਏ ਆਪਸ਼ਨ ਹੋਵੇ। ਆਪਸ਼ਨ ਤੁਹਾਨੂੰ ਪਿਛਲੀਆਂ ਹੀ ਮਿਲਣਗੀਆਂ, ਪਰ ਫਿਰ ਵੀ ਤੁਸੀਂ ਧਿਆਨ ਨਾਲ ਕਰਨਾ ਆਪਣਾ ਸਮ, ਠੀਕ ਹੈ, ਤੁੱਕਾ ਨਹੀਂ ਲਾਉਣਾ ਕਿ ਅਸੀਂ ਡੀ ਹੀ ਲਗਾਵਾਂਗੇ। ਅੱਗੇ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਸ਼ਨ ਆਪਸ਼ਨ ਏ ਚੈੱਕ ਕਰ ਲੈਂਦੇ ਆ। ਉਹ ਹੈ ਤੁਹਾਡੇ ਕੋਲੇ ਦਿੱਤੀ ਤੇਈ ਪੰਜ ਛੇ ਚਾਰ ਇੱਕ। ਅਸੀਂ ਕੀ ਲੈਣੇ ਆ? ਪਹਿਲਾਂ ਟਾਂਕ ਸਥਾਨ ਲੈਣੇ ਆ, ਮਤਲਬ ਪਹਿਲਾਂ ਟਾਂਕ ਪਹਿਲਾਂ ਤੋਂ ਸ਼ੁਰੂ ਕਰਨਾ, ਇੱਕ ਛੱਡ ਕੇ ਅਗਲਾ ਟਾਂਕ ਹੀ ਹੋਵੇਗਾ। ਇਹਨਾਂ ਦਾ ਕਰੋ ਜੋੜ, ਪੰਜ ਤੇ ਦੋ ਸੱਤ, ਸੱਤ ਚਾਰ ਗਿਆਰਾਂ। ਫਿਰ ਅੱਗੇ ਤਿੰਨ, ਜੇ ਉਹ ਬਚ ਗਏ ਉਹਨਾਂ ਦਾ ਜੋੜ ਕਰ ਲਓ, ਤਿੰਨ ਤੇ ਇੱਕ, ਤਿੰਨ ਤੇ ਛੇ ਨੌ, ਨੌ ਤੇ ਇੱਕ ਦਸ। ਹੁਣ ਇਹ ਬਣ ਗਿਆ ਮੇਰੇ ਕੋਲੇ ਇੱਕ। That means option A ਵੀ ਕੀ ਆ, ਗਿਆਰਾਂ ਤੇ ਡਿਵਾਈਡ ਨਹੀਂ ਹੋਊਗੀ, ਕਿਉਂਕਿ ਜੇ ਜਿਹੜੀ ਜਿਹੜਾ ਇਹਨਾਂ ਦਾ ਅੰਤਰ ਹੈ ਨਾ ਮਾਈਨਸ ਕਰਨ ਤੋਂ ਬਾਅਦ, ਜਾਂ ਤਾਂ ਉਹ ਜ਼ੀਰੋ ਹੋਣਾ ਚਾਹੀਦਾ ਜਾਂ ਫਿਰ ਉਹ ਗਿਆਰਾਂ ਦਾ ਮਲਟੀਪਲ ਹੋਣਾ ਚਾਹੀਦਾ। ਠੀਕ ਹੈ, ਹੁਣ ਅਸੀਂ ਆਪਸ਼ਨ ਬੀ ਦੀ ਚੈੱਕ ਕਰ ਲੈਂਦੇ ਹਾਂ।
ਤੁਹਾਡੇ ਕੋਲੇ ਦਿੱਤੀ ਹੋਈ ਆ ਆਪਸ਼ਨ ਵਿੱਚ ਚੌਵੀ, ਛਪੰਜਾ, ਬਿਆਲੀ। ਮੈਂ ਹੁਣ ਇਹਨਾਂ ਦੇ ਵਿੱਚੋਂ ਟਾਂਕ ਸਥਾਨ ਲੈ ਲੈਂਦੀ ਆ, ਟਾਂਕ ਸਥਾਨ ਆ, ਇਹਨਾਂ ਦਾ ਜੋੜ ਕਰ ਲੈਂਦੀ ਆ। ਪੰਜ ਤੇ ਦੋ ਸੱਤ, ਸੱਤ ਤੇ ਚਾਰ ਗਿਆਰਾਂ, ਠੀਕ ਹੈ। ਫਿਰ ਚਾਰ ਛੇ ਦਸ ਤੇ ਅੱਗੇ ਆ ਗਿਆ ਬਾਰਾਂ, ਤਾਂ ਇੱਥੇ ਮੇਰੇ ਕੋਲੇ ਬਣ ਗਿਆ ਮਾਈਨਸ ਇੱਕ। ਤਾਂ ਇਹ ਵੀ ਆਪਸ਼ਨ ਨਾ ਤਾਂ ਇਹ ਜ਼ੀਰੋ ਬਣਿਆ, ਨਾ ਹੀ ਗਿਆਰਾਂ ਦਾ ਮਲਟੀਪਲ ਬਣਿਆ, that means B option we cancel ਹੋ ਗਈ। ਫਿਰ ਅੱਗੇ ਸੀ ਦੇਖ ਲੈਂਦੇ ਹਾਂ, ਇਕੱਤੀ, ਛਪੰਜਾ, ਚੌਵੀ। ਇਹਨਾਂ ਦੇ ਟਾਂਕ ਸਥਾਨ ਲੈ ਲਓ, ਮਤਲਬ ਇੱਕ ਛੱਡ ਕੇ ਦੂਸਰੇ ਲੈ ਲਓ। ਤਿੰਨ ਤੋਂ ਤਿੰਨ ਪੰਜ ਅੱਠ, ਅੱਠ ਤੇ ਦੋ ਦਸ, ਠੀਕ ਹੈ, ਛੇ ਚਾਰ ਦਸ ਤੇ ਇੱਕ ਗਿਆਰਾਂ, ਇਹ ਵੀ ਮੇਰੇ ਕੋਲੇ ਮਾਈਨਸ ਵਨ ਬਣ ਗਈ। ਤਾਂ that means ਅਸੀਂ ਕੀ ਕਵਾਂਗੇ ਕਿ ਸੀ ਆਪਸ਼ਨ ਵੀ ਨਹੀਂ ਹੋ ਸਕਦੀ, ਕਿਉਂਕਿ ਜਾਂ ਤਾਂ ਇਹਨਾਂ ਦਾ ਸਮ ਗਿਆਰਾਂ ਦਾ ਮਲਟੀਪਲ ਹੋਣਾ ਚਾਹੀਦਾ ਜਾਂ ਫਿਰ ਜ਼ੀਰੋ ਬਣਨਾ ਚਾਹੀਦਾ ਵਾ। ਅੱਗੇ ਅਸੀਂ ਗੱਲ ਕਰ ਲੈਂਦੇ ਹਾਂ ਡੀ ਆਪਸ਼ਨ ਦੀ, ਚਾਰ ਪੰਦਰਾਂ ਛੇ ਚੌਵੀ। ਹੁਣ ਮੈਂ ਇਹਨਾਂ ਦੇ ਵਿੱਚੋਂ ਫਿਰ ਟਾਂਕ ਸਥਾਨ ਲੈਂਦੀ ਹਾਂ, ਪੰਜ ਚਾਰ ਨੌ, ਨੌ ਤੇ ਦੋ ਗਿਆਰਾਂ, ਛੇ ਤੇ ਇੱਕ ਦਸ, ਸੌਰੀ ਛੇ ਤੇ ਇੱਕ ਸੱਤ, ਸੱਤ ਚਾਰ ਗਿਆਰਾਂ। ਤਾਂ ਇਹਨਾਂ ਦਾ ਜਿਹੜਾ ਮੇਰੇ ਕੋਲ ਅੰਤਰ ਉਹ ਜ਼ੀਰੋ ਬਣ ਗਿਆ। That means ਇਹੀ ਇਦਾਂ ਦਾ ਨੰਬਰ ਆ ਜਿਹੜਾ ਗਿਆਰਾਂ ਤੇ ਪੂਰਾ ਪੂਰਾ ਵੰਡਿਆ ਜਾਵੇਗਾ, ਠੀਕ ਹੈ। Option number D is the right answer. ਹਾਂਜੀ, ਅੱਗੇ ਦੇਖੋ, ਅੱਗੇ ਉਹਨੇ ਬੋਲਿਆ ਕਿ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਜੋੜ ਦੱਸੋ। ਪਹਿਲੀਆਂ ਪੰਜ ਅਭਾਜ ਸੰਖਿਆਵਾਂ। ਹੁਣ ਜਿਹੜੇ ਤਾਂ ਸਟੂਡੈਂਟਸ ਨੇ number system ਦਾ ਪਾਰਟ ਵਨ ਕੀਤਾ ਵਾ, ਉਹ ਤਾਂ ਆਸਾਨੀ ਦੇ ਨਾਲ ਇਸ ਸਮ ਨੂੰ ਅਟੈਂਪਟ ਕਰ ਸਕਦੇ ਆ, ਠੀਕ ਹੈ। ਪਰ ਜਿਹੜੇ ਸਟੂਡੈਂਟਸ ਨੇ number system ਦਾ ਪਾਰਟ ਵਨ ਨਹੀਂ ਕੀਤਾ, ਉਹਨਾਂ ਨੂੰ ਤਾਂ ਪਹਿਲਾਂ ਇਹ ਨਹੀਂ ਪਤਾ ਲੱਗੇਗਾ ਕਿ ਅਭਾਜ ਸੰਖਿਆਵਾਂ ਕੀ ਹੁੰਦੀਆਂ, ਠੀਕ ਹੈ। ਤਾਂ ਜਿਨ੍ਹਾਂ ਨੂੰ ਪਤਾ ਵਾ ਉਹਨਾਂ ਦੇ ਲਈ ਤਾਂ ਬਹੁਤ ਈਜੀ ਸਮ ਆ, ਉਹ ਕਹਿਣਗੇ ਮੈਡਮ ਇਦਾਂ ਦੇ ਸਮ ਤਾਂ ਪੇਪਰ 'ਚ ਨਹੀਂ ਆਉਂਦੇ, ਜਦ ਕਿ ਇਦਾਂ ਦੇ ਹੀ ਆਉਂਦੇ ਆ, ਕਿਉਂਕਿ ਬਹੁਤ ਸਾਰੇ ਸਟੂਡੈਂਟ ਭਾਜ ਤੇ ਅਭਾਜ ਸੰਖਿਆਵਾਂ 'ਚ ਪਜ਼ਲ ਹੋ ਜਾਂਦੇ ਆ, ਠੀਕ ਹੈ। ਤਾਂ ਦੇਖੋ ਉਹਨਾਂ ਨੇ ਆਪਸ਼ਨ ਤਾਂ ਹਰੇਕ ਦੇ ਢੰਗ ਨਾਲ ਹੀ ਦਿੱਤੀਆਂ ਹੁੰਦੀਆਂ ਜਿਸ ਤਰ੍ਹਾਂ ਅਸੀਂ ਸੋਚਦੇ ਆ, ਕਿਉਂਕਿ ਉਹ ਤਾਂ ਸਾਡੇ ਤੋਂ ਵੀ ਉੱਪਰ ਸੋਚਦੇ ਆ। ਤੇ ਅਭਾਜ ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ ਵਾ? ਉਹ ਨੰਬਰ ਜਿਹੜੇ ਸਿਰਫ ਆਪਦੇ ਹੀ ਪਹਾੜੇ 'ਚ ਆਉਂਦੇ ਆ, ਜਿਵੇਂ ਦੋ, ਤਿੰਨ, ਪੰਜ, ਸੱਤ, ਉਸ ਤੋਂ ਬਾਅਦ ਆ ਗਿਆ ਗਿਆਰਾਂ, ਠੀਕ ਹੈ। ਇਹ ਨੰਬਰ ਇਦਾਂ ਦੇ ਆ ਜਿਹੜੇ ਸਿਰਫ ਆਪਦੇ ਹੀ ਪਹਾੜੇ ਚ ਆਉਂਦੇ। ਇਸ ਤੋਂ ਬਾਅਦ ਹੋਰ ਵੀ ਨੰਬਰ ਆ, ਕਿਹੜੇ ਕਿਹੜੇ ਆ? ਤੇਰਾਂ, ਉੱਨੀ, ਤੇਈ, ਠੀਕ ਹੈ, ਅਪ ਟੂ ਸੋ ਔਨ, ਇਦਾਂ ਚੱਲਦੇ ਰਹਿੰਦੇ ਅੱਗੇ ਦੀ ਅੱਗੇ ਨੰਬਰ। ਤਾਂ ਹੁਣ ਉਹਨੇ ਪਹਿਲੇ ਪੰਜ ਕਿਹਾ ਸੀ, ਤਾਂ ਮੈਂ ਪਹਿਲੇ ਪੰਜ ਅਭਾਜ ਸੰਖਿਆਵਾਂ ਲੈ ਲਈਆਂ। ਉਹਨੇ ਬੋਲਿਆ ਕਿ ਇਹਨਾਂ ਦਾ ਜੋੜ ਦੱਸੋ ਕਿੰਨਾ ਹੋਊਗਾ, ਤਾਂ ਇਹਨਾਂ ਦਾ ਜੋੜ ਕਰ ਦਿੰਨੇ ਆ। ਦੋ ਤੇ ਤਿੰਨ ਪੰਜ, ਪੰਜ ਤੇ ਪੰਜ ਦਸ, ਦਸ ਸਤਾਰਾਂ, ਸਤਾਰਾਂ ਤੋਂ ਬਾਅਦ ਇਹਨਾਂ ਦਾ ਜੋੜ ਕੀਤਾ, ਸਤਾਰਾਂ ਦੇ ਵਿੱਚ ਅਸੀਂ ਗਿਆਰਾਂ ਜੋੜੇ, ਇਹ ਹੁੰਦਾ ਅਠਾਈ। ਤਾਂ ਆਪਸ਼ਨ ਨੰਬਰ ਇੱਥੇ ਡੀ ਤੁਹਾਡਾ ਰਾਈਟ ਆਨਸਰ ਬਣ ਰਿਹਾ ਹੈ। ਹਾਂਜੀ, ਜੇਕਰ ਇੱਥੇ ਤੱਕ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੁਹਾਡਾ ਹੋਮਵਰਕ ਹੈ, ਤਾਂ ਤੁਸੀਂ ਜਲਦੀ ਨਾਲ ਆਨਸਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋਗੇ। ਪਹਿਲੀਆਂ ਸੱਤ ਪਹਿਲੀਆਂ ਸੱਤ ਪਹਿਲੀਆਂ ਸੱਤ ਅਭਾਜ ਸੰਖਿਆਵਾਂ ਦਾ ਜੋੜ, ਪਹਿਲੀਆਂ ਸੱਤ ਅਭਾਜ ਸੰਖਿਆਵਾਂ ਦਾ ਜੋੜ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋਗੇ। ਪਹਿਲੀਆਂ ਪੰਜ ਦਾ ਤਾਂ ਪਤਾ ਵਾ ਅਠਾਈ, ਅਗਲੀਆਂ ਦੋ ਦਾ ਵਿੱਚ ਜੋੜ ਕੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੋ ਸੈਕਿੰਡ 'ਚ ਹੀ ਦੱਸ ਸਕਦੇ ਹੋ। ਠੀਕ ਹੈ ਜੀ, ਅੱਗੇ ਅਸੀਂ ਕਰਦੇ ਹਾਂ ਨੈਕਸਟ ਸਮ। ਹਾਂਜੀ, ਅੱਗੇ ਅਸੀਂ ਕਰਦੇ ਹਾਂ ਨੈਕਸਟ ਸਮ। ਉਹਨਾਂ ਨੇ ਬੋਲਿਆ ਇਹਨਾਂ ਵਿੱਚੋਂ ਕਿਹੜੀ ਸੰਖਿਆ ਵਾ ਜਿਹੜੀ ਤਿੰਨ, ਸੱਤ, ਨੌ ਤੇ ਗਿਆਰਾਂ ਨਾਲ ਪੂਰੀ ਪੂਰੀ ਵੰਡੀ ਜਾਂਦੀ ਆ। ਹਾਂਜੀ, which one of the following number is divisible by completely three, seven, nine and eleven? ਇਹਨਾਂ ਦੇ ਵਿੱਚੋਂ ਕਿਹੜੀ ਸੰਖਿਆ ਵਾ ਜਿਹੜੀ ਪੂਰੀ ਦੀ ਪੂਰੀ ਇਹਨਾਂ ਨੰਬਰਾਂ ਦੇ ਨਾਲ ਵੰਡੀ ਜਾਂਦੀ ਆ? ਤਾਂ ਤੁਹਾਨੂੰ ਹਰ ਇੱਕ ਨੰਬਰ ਦਾ ਪਤਾ, ਤਿੰਨ ਦੇ ਲਈ ਤੁਹਾਨੂੰ ਪਤਾ ਕਿ ਇਹਨਾਂ ਦਾ ਸਮ ਕਰੋ, ਫਿਰ ਉਸ ਤੋਂ ਬਾਅਦ ਦੱਸ ਦਿਓ ਕਿ ਕਿਹੜੀ ਆਪਸ਼ਨ ਇਹਦੇ ਤੇ ਡਿਵਾਈਡ ਹੋ ਰਹੀ ਹੈ। ਜਿਹੜੀ ਪੂਰੀ ਪੂਰੀ ਜਿਨ੍ਹਾਂ ਦਾ ਜੋੜ ਵੰਡਿਆ ਗਿਆ ਤਾਂ ਉਹ ਪੂਰਾ ਪੂਰਾ ਤਿੰਨ ਤੇ ਵੀ ਡਿਵਾਈਡ ਹੋ ਰਿਹਾ, ਤੇ ਉਹੀ ਪ੍ਰੋਸੈਸ ਨੌ ਦਾ ਵਾ। ਠੀਕ ਹੈ, ਗਿਆਰਾਂ ਵਾਲਾ ਵੀ ਪਤਾ, ਜੇ ਨੌ ਤੇ ਗਿਆਰਾਂ ਤੇ ਕੋਈ ਡਿਵਾਈਡ ਕਰ ਗਿਆ ਤਾਂ ਉਹ ਸੱਤ ਤੇ ਵੀ ਕਰੂਗਾ ਹੀ। ਠੀਕ ਹੈ ਜੀ, ਅੱਗੇ ਅਸੀਂ ਦੇਖ ਲੈਂਦੇ ਹਾਂ ਕੀ ਪ੍ਰੋਸੈਸ ਬਣ ਰਿਹਾ। ਪਹਿਲਾਂ ਅਸੀਂ ਜੋੜ ਹੀ ਕਰ ਲੈਂਦੇ ਹਾਂ, ਹਰੇਕ ਡਿਜਿਟ ਦਾ ਜੋੜ ਜੋੜ ਕਰਦੇ ਹਾਂ। ਤੇ ਨੌ ਦੇਖੋ, ਛੇ ਤੇ ਤਿੰਨ ਕਿੰਨੇ ਹੁੰਦੇ ਆ? ਨੌ, ਨੌ ਪਲੱਸ ਨੌ ਅਠਾਰਾਂ, ਇਕੱਲੇ ਇਕੱਲੇ ਨੂੰ ਜੋੜ ਰਹੇ ਹਾਂ। ਇਹ ਤਿੰਨ ਤੇ ਡਿਵਾਈਡ ਆਉਂਦਾ ਨਾ, ਕਿਉਂਕਿ ਤਿੰਨ ਦੇ ਪਹਾੜੇ 'ਚ ਅਠਾਰਾਂ ਆਉਂਦਾ ਤਾਂ ਇਹ ਤਿੰਨ ਤੇ ਵੀ ਡਿਵਾਈਡ ਕਰੇਗਾ। ਫਿਰ ਦੋ ਪਲੱਸ ਜ਼ੀਰੋ ਦੋ, ਦੋ ਪਲੱਸ ਸੱਤ ਨੌ, ਨੌ ਨੌ ਅਠਾਰਾਂ। ਫਿਰ ਅੱਗੇ ਤਿੰਨ ਤੇ ਸੱਤ ਦਸ, ਫਿਰ ਦਸ ਉੱਨੀ ਤੇ ਵੀਹ। ਹੁਣ ਜਿਹੜਾ ਵੀਹ ਆ ਉਹ ਤਿੰਨ ਤੇ ਪੂਰਾ ਪੂਰਾ ਨਹੀਂ ਵੰਡਿਆ ਜਾਂਦਾ, ਕਿਉਂਕਿ ਉਹ ਤਿੰਨ ਦੇ ਪਹਾੜੇ 'ਚ ਹੀ ਨਹੀਂ ਆਉਂਦਾ, ਤਾਂ ਸੀ ਆਪਸ਼ਨ ਤਾਂ ਇੱਥੇ ਕੈਂਸਲ ਹੋ ਗਈ। ਠੀਕ ਹੈ, ਫਿਰ ਡੀ ਆਪਸ਼ਨ ਦੇਖ ਲੈਂਦੇ ਆ, ਸੱਤ ਤਿੰਨ ਦਸ, ਉੱਨੀ ਵੀਹ ਇੱਕੀ, ਇੱਕੀ ਤਿੰਨ ਦੇ ਪਹਾੜੇ 'ਚ ਆਉਂਦਾ? ਹਾਂਜੀ ਆਉਂਦਾ। ਪਰ ਇੱਕੀ ਦੀ ਜੇ ਅਸੀਂ ਗੱਲ ਕਰੀਏ, ਇਹੀ ਪ੍ਰੋਸੈਸ ਅਸੀਂ ਤਿੰਨ ਤੇ ਚੈੱਕ ਕਰ ਰਹੇ ਹਾਂ ਨਾ, ਤਿੰਨ ਤੇ ਚੈੱਕ ਕਰ ਰਹੇ ਹਾਂ ਤੇ ਨੌ ਤੇ ਨਹੀਂ ਆਉਂਦਾ। ਨੌ ਦੇ ਵਿੱਚ ਜੇ ਆਪਾਂ ਨੌ ਦੀ ਗੱਲ ਕਰੀਏ, ਅਠਾਰਾਂ ਨੌ 'ਚ ਵੀ ਆਉਂਦਾ। ਠੀਕ ਹੈ, ਫਿਰ ਇਹ ਅਠਾਰਾਂ ਵੀ ਨੌ 'ਚ ਆਉਂਦਾ, ਬਟ ਇਹ ਇੱਕੀ ਨਹੀਂ ਆਉਂਦਾ, ਤਾਂ ਇੱਥੋਂ ਤੁਹਾਡੀ ਆਪਸ਼ਨ ਡੀ ਵੀ ਕੈਂਸਲ ਹੋ ਗਈ। ਰਹਿ ਸਾਡੇ ਕੋਲੇ ਕਿਹੜੀਆਂ ਗਈਆਂ? ਦੋ। ਇਹਨਾਂ ਦੋਵਾਂ ਨੂੰ ਅਸੀਂ ਗਿਆਰਾਂ ਤੇ ਚੈੱਕ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਦੇਖੋ ਅਸੀਂ ਕੀ ਕਰਨਾ, ਗਿਆਰਾਂ ਦੇ ਲਈ ਟਾਂਕ ਸਥਾਨ ਲੈ ਲੈਂਦੇ ਹਾਂ। ਟਾਂਕ ਸਥਾਨ ਲੈ ਲਏ, ਟਾਂਕ ਸਥਾਨ ਦਾ ਮੈਂ ਜੋੜ ਕਰਾਂ, ਇੱਥੋਂ ਹੀ ਪਤਾ ਲੱਗ ਰਿਹਾ ਨੌ ਤੇ ਛੇ ਕਿੰਨਾ ਹੁੰਦਾ? ਪੰਦਰਾਂ, ਪੰਦਰਾਂ ਚੋਂ ਤਿੰਨ ਮਾਈਨਸ ਕੀਤੇ ਬਾਰਾਂ, ਬਾਰਾਂ ਹੋ ਗਿਆ। ਬਾਰਾਂ ਦੇਖੋ ਪੰਦਰਾਂ ਚੋਂ ਤਿੰਨ ਮਾਈਨਸ ਕੀਤੇ ਬਾਰਾਂ, ਹੁਣ ਜਿਹੜਾ ਮੇਰੇ ਕੋਲੇ ਅੰਤਰ ਆ ਉਹ ਤਾਂ ਬਣਿਆ ਹੀ ਨਹੀਂ। ਮਤਲਬ ਕੀ ਆ, ਟਾਂਕ ਸਥਾਨਾਂ ਦਾ ਜੋੜ ਕੀਤਾ ਉਹ ਬਣ ਗਿਆ ਮੇਰੇ ਕੋਲੇ ਨੌ ਤੇ ਛੇ ਹੁੰਦੇ ਆ ਪੰਦਰਾਂ। ਠੀਕ ਹੈ, ਫਿਰ ਜਿਹੜਾ ਈਵਨ ਸਥਾਨ ਹੈ, ਈਵਨ ਸਥਾਨ ਤਾਂ ਇੱਕ ਹੀ ਆ, ਤਿੰਨ ਪਿਆ ਵਿਚਾਲੇ, ਤਿੰਨ ਮੈਂ ਮਾਈਨਸ ਕੀਤਾ ਬਾਰਾਂ, ਇਹ ਤਾਂ ਗਿਆਰਾਂ ਤੇ ਡਿਵਾਈਡ ਨਹੀਂ ਹੋ ਰਿਹਾ, ਕਿਉਂਕਿ ਗਿਆਰਾਂ ਦਾ ਕੀ ਪ੍ਰੋਸੈਸ ਹੈ ਕਿ ਜਾਂ ਤਾਂ ਮਾਈਨਸ ਕਰਨ ਤੋਂ ਬਾਅਦ ਜ਼ੀਰੋ ਬਣਨਾ ਚਾਹੀਦਾ ਜਾਂ ਕੋਈ ਗਿਆਰਾਂ ਦਾ ਮਲਟੀਪਲ ਬਣਨਾ ਚਾਹੀਦਾ। ਨਾ ਤਾਂ ਬਾਰਾਂ ਜ਼ੀਰੋ ਬਣਿਆ ਤੇ ਨਾ ਹੀ ਬਾਰਾਂ ਗਿਆਰਾਂ ਦਾ ਮਲਟੀਪਲ ਆ। That means option A ਵੀ ਕੱਟ ਹੋ ਗਈ, ਤਾਂ ਰਹਿ ਗਈ ਤੁਹਾਡੇ ਕੋਲੇ ਆਪਸ਼ਨ B, ਤੇ ਪੱਕਾ ਹੀ ਆ ਕਿ ਇਹ ਸੱਤ ਤੇ ਵੀ ਡਿਵਾਈਡ ਹੋਊਗੀ, ਕਿਉਂਕਿ ਇੱਕ ਆਨਸਰ ਤਾਂ ਸਾਡਾ ਆਉਣਾ ਹੀ ਆ। ਤਾਂ ਰਾਈਟ ਆਨਸਰ ਆ ਤੁਹਾਡਾ ਆਪਸ਼ਨ B ਬਣ ਗਿਆ ਇਸ ਦੇ ਵਿੱਚ। ਠੀਕ ਹੈ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇੱਥੇ ਤੱਕ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਇੱਥੇ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਠੀਕ ਹੈ, ਇਹ ਆਪਸ਼ਨ ਤੁਹਾਡੀ B ਹੈ, ਸੱਤ ਤੇ ਵੀ ਡਿਵਾਈਡ ਕਰਕੇ ਦੇਖ ਲੈਣਾ ਇਹਨੂੰ।
ਹਾਂਜੀ, ਅੱਗੇ ਅਸੀਂ ਗੱਲ ਕਰ ਲੈਂਦੇ ਹਾਂ ਸਾਡੇ ਸਮ ਨੰਬਰ ਸੱਤ ਦੀ। ਸੱਤ ਦੇ ਵਿੱਚ ਉਹਨਾਂ ਨੇ ਕੀ ਕਿਹਾ ਵਾ? ਉਹਨੇ ਬੋਲਿਆ ਕਿ if any number, very very important, ਜਿਹੜੇ ਸਟੂਡੈਂਟਸ ਅੱਗੇ ਜਾ ਕੇ ਕਿਸੇ ਵੀ ਸੈਂਟਰ ਲੈਵਲ ਦੀ ਪੋਸਟ ਦੀ ਤਿਆਰੀ ਕਰ ਰਹੇ ਆ ਤਾਂ ਉਹਨਾਂ ਦੇ ਲਈ ਬਹੁਤ ਇੰਪੋਰਟੈਂਟ ਹੈ ਇਸ ਤਰ੍ਹਾਂ ਦੇ ਸਮ, ਪਰ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਠੀਕ ਹੈ, ਇਹਨਾਂ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਦੇਖੋ, ਤੁਸੀਂ ਆਪ ਦੇਖੋਗੇ, ਦਸ ਦੀ ਪਾਵਰ n ਦਿੱਤੀ ਆ, ਮਾਈਨਸ ਦਿੱਤਾ ਇੱਕ। ਦਸ ਦੀ ਪਾਵਰ n ਦਾ ਮਤਲਬ ਦਸ n ਵਾਰ ਗੁਣਾ ਹੋ ਰਿਹਾ। ਉਹਨੇ ਬੋਲਿਆ ਕਿ ਇਹਦੇ ਵਿੱਚ ਜੇਕਰ n ਪੂਰਾ ਪੂਰਾ ਗਿਆਰਾਂ ਤੇ ਵੰਡਿਆ ਜਾਵੇ, ਪੂਰਾ ਪੂਰਾ ਗਿਆਰਾਂ ਤੇ ਵੰਡਿਆ ਜਾਵੇ, then n ਕੀ ਹੋਊਗਾ? ਔਡ ਨੰਬਰ ਹੋਊਗਾ, ਈਵਨ ਨੰਬਰ ਹੋਊਗਾ ਜਾਂ ਕੋਈ ਵੀ ਨੰਬਰ ਹੋਊਗਾ ਜਾਂ ਗਿਆਰਾਂ ਦਾ ਹੀ ਮਲਟੀਪਲ ਹੋਊਗਾ? ਤਾਂ ਸਭ ਤੋਂ ਪਹਿਲਾਂ ਦੇਖੋ, ਦਸ ਦੀ ਪਾਵਰ n, ਦਸ ਦੀ ਪਾਵਰ n ਨੂੰ ਮੈਂ ਕੀ ਲੈ ਲੈਂਦੀ ਆ? N ਨੂੰ ਇੱਕ ਮੰਨ ਲੈਂਦੀ ਆ। ਠੀਕ ਹੈ, ਟਾਂਕ ਸੰਖਿਆਵਾਂ ਤੋਂ ਸ਼ੁਰੂ ਕਰਦੇ ਆ। N ਨੂੰ ਮੈਂ ਇੱਕ ਮੰਨਿਆ, ਮਾਈਨਸ ਕੀਤਾ ਇੱਕ, ਦਸਾਂ ਦਸ ਦੀ ਪਾਵਰ ਇੱਕ ਕਰਾਂਗੇ। ਦਸ ਦੀ ਪਾਵਰ ਇੱਕ ਮਤਲਬ ਦਸ ਇੱਕ ਵਾਰ ਮਲਟੀਪਲਾਈ ਹੋ ਰਿਹਾ, ਦਸ ਹੀ ਰਹਿ ਜਾਣਾ ਵਾ। ਦਸ ਮਾਈਨਸ ਇੱਕ is equals to ਨੌਂ। ਨੌਂ ਪੂਰਾ ਪੂਰਾ ਵੰਡਿਆ ਜਾਂਦਾ ਵਾ? ਨਹੀਂ ਵੰਡਿਆ ਜਾਂਦਾ, ਇੱਥੋਂ ਸਾਡਾ ਕੈਂਸਲ ਹੋ ਗਿਆ। ਫਿਰ ਅਸੀਂ n ਨੂੰ ਦੋ ਲੈ ਲੈਂਦੇ ਆ। ਦੋ ਲਵਾਂਗੇ n ਨੂੰ, ਇੱਥੇ ਮੈਂ ਭਰ ਦਿੰਨੀ ਆ ਦੋ, n ਦੀ ਦਸ ਨੂੰ n ਦੀ ਜਗ੍ਹਾ ਤੇ ਦੋ ਲਿਖਤਾ। ਪਾਵਰ ਹੋਣ ਦਾ ਮਤਲਬ ਸੇਮ ਨੰਬਰ ਓਨੀ ਵਾਰ ਮਲਟੀਪਲਾਈ ਹੋ ਰਿਹਾ। ਹੁਣ ਇੱਥੇ ਪਾਵਰ ਦੋ ਆ, ਮਤਲਬ ਦਸ ਦੋ ਵਾਰ ਮਲਟੀਪਲਾਈ ਹੋ ਰਿਹਾ। ਦਸ ਨੂੰ ਮੈਂ ਦੋ ਨਾਲ ਦੋ ਵਾਰ ਮਲਟੀਪਲਾਈ ਕਰੂੰਗੀ ਤਾਂ ਦਸ ਨੂੰ ਦੋ ਵਾਰ ਮਲਟੀਪਲਾਈ ਕੀਤਾ, ਦਸ ਗੁਣਾ ਦਸ ਸੌ ਹੁੰਦਾ, ਮਾਈਨਸ ਕਿੰਨਾ? ਇੱਕ, ਤੇ ਆਨਸਰ ਆ ਗਿਆ ਨੜਿੰਨਵੇਂ। ਨੜਿੰਨਵੇਂ ਗਿਆਰਾਂ ਤੇ ਪੂਰਾ ਪੂਰਾ ਡਿਵੀਜ਼ੀਬਲ ਆ, that means ਉਹ n ਆ ਜਿਹੜਾ ਉਹ ਈਵਨ ਨੰਬਰ ਹੋਊਗਾ। ਇੱਥੋਂ ਸਾਨੂੰ ਹਿੰਟ ਮਿਲ ਗਿਆ। ਅੱਗੇ ਅਸੀਂ ਤੁਹਾਡੇ ਲਈ n ਟਾਂਕ ਤੇ ਵੀ ਕਰਕੇ ਦਿਖਾ ਦਿੰਨੇ ਆ ਕਿ ਟਾਂਕ ਸੰਖਿਆ ਤਾਂ ਨਹੀਂ। ਦਸ ਦੀ ਪਾਵਰ ਤਿੰਨ ਮਾਈਨਸ ਇੱਕ ਕੀਤਾ, ਦਸ ਦੀ ਪਾਵਰ ਤਿੰਨ ਮਾਈਨਸ ਇੱਕ ਕਰੂੰਗੀ ਤਾਂ ਦਸ ਦੀ ਪਾਵਰ ਤਿੰਨ ਕਿੰਨਾ ਹੁੰਦਾ? ਹਜ਼ਾਰ, ਮਤਲਬ ਦਸ ਤਿੰਨ ਵਾਰ ਮਲਟੀਪਲਾਈ ਹੋ ਰਿਹਾ। ਮਾਈਨਸ ਕੀਤਾ ਇੱਕ ਤਾਂ ਇਹ ਪੂਰਾ ਪੂਰਾ ਵੰਡਿਆ ਜਾਊਗਾ? ਨਹੀਂ, ਨੌਂ ਬਾਕੀ ਬਚ ਜਾਊਗਾ ਜਦੋਂ ਮੈਂ ਗਿਆਰਾਂ ਤੇ ਭਾਗ ਕਰੂੰਗੀ। That means ਜਿਹੜਾ ਟਾਂਕ ਆ ਉਹ ਤਾਂ ਬਿਲਕੁਲ ਵੀ ਨਹੀਂਗਾ, ਯਾਨੀ ਕਿ ਔਡ ਨੰਬਰ ਤਾਂ ਬਿਲਕੁਲ ਵੀ ਨਹੀਂਗਾ ਇਹ। ਠੀਕ ਹੈ, ਈਵਨ ਬਣ ਸਕਦਾ। ਤੇ ਐਨੀ ਨੰਬਰ, ਐਨੀ ਨੰਬਰ ਦੇ ਲਈ ਵੀ ਤੁਹਾਡਾ ਡਾਊਟ ਕਲੀਅਰ ਕਰ ਦਿੰਨੇ ਆ। ਐਨ ਫੋਰ ਵੀ ਲੈ ਕੇ ਦੇਖ ਲੈਂਦੇ ਆ। ਠੀਕ ਹੈ, ਐਨ ਫੋਰ ਲੈਣੀ ਆ ਮੈਂ, ਐਨ ਫੋਰ ਲਿੱਤਾ, ਮਾਈਨਸ ਕੀਤਾ। ਠੀਕ ਹੈ, ਜਦੋਂ ਮੈਂ ਐਨ ਫੋਰ ਲਿਆ ਤਾਂ ਇਹਨੇ ਦਸ ਹਜ਼ਾਰ ਬਣ ਜਾਣਾ, ਮਾਈਨਸ ਕੀਤਾ ਇੱਕ ਤਾਂ ਇਹ ਮੇਰੇ ਕੋਲੇ ਰਹਿ ਜਾਣਾ ਨੌ ਹਜ਼ਾਰ ਨੌ ਸੌ ਨੜਿੰਨਵੇਂ। ਠੀਕ ਹੈ, ਇਹਨੂੰ ਮੈਂ ਪੂਰਾ ਪੂਰਾ ਗਿਆਰਾਂ ਤੇ ਵੰਡੂਗੀ, ਇਹ ਵੰਡਿਆ ਜਾਊਗਾ? ਹਾਂਜੀ, ਨੌ ਸੌ ਨੌ ਆਨਸਰ ਬਣ ਜਾਣਾ ਮੇਰੇ ਕੋਲੇ ਵੰਡਣ ਤੋਂ ਬਾਅਦ। ਠੀਕ ਹੈ ਜੀ, ਤੇ ਹਾਂਜੀ ਦੇਖੋ ਹੁਣ ਤੁਸੀਂ ਇਹ ਪੂਰਾ ਪੂਰਾ ਵੰਡਿਆ ਜਾ ਰਿਹਾ, ਇਹ ਤਾਂ ਹੈਗਾ ਈਵਨ ਆ, ਤਾਂ ਈਵਨ ਤੇ ਤਾਂ ਵੰਡਿਆ ਹੀ ਜਾਣਾ, ਪਹਿਲਾਂ ਹੀ ਵੰਡਿਆ ਗਿਆ। That means n ਕੀ ਆ ਮੇਰੇ ਕੋਲ? ਈਵਨ ਨੰਬਰ। ਇਹ ਤੁਹਾਡਾ ਰਾਈਟ ਆਨਸਰ ਹੋਵੇਗਾ। ਠੀਕ ਹੈ ਜੀ, ਅੱਗੇ ਅਸੀਂ ਗੱਲ ਕਰ ਲੈਂਦੇ ਆ ਹੁਣ ਸਮ ਨੰਬਰ ਤੁਹਾਡੀ ਜੋ ਐਗਜ਼ਾਮਪਲ ਅੱਠ ਆ। ਅੱਛਾ, ਕਈ ਵਾਰ ਨਾ ਇਦਾਂ ਹੁੰਦਾ, ਜਿਵੇਂ ਹੁਣ ਵੀ ਤਾਂ ਮੇਰੇ ਕੋਲੇ ਨੜਿੰਨਵੇਂ ਮਲਟੀਪਲ ਆਫ ਗਿਆਰਾਂ ਬਣਿਆ ਸੀ, ਠੀਕ ਹੈ, ਪਰ ਉਹ n ਦੀ ਗੱਲ ਨਹੀਂ ਹੋਈ ਸੀ ਕਿ ਦੋ ਮਲਟੀਪਲ ਆਫ ਗਿਆਰਾਂ ਹੈ? ਨਹੀਂ, ਦੋ ਤਾਂ ਮਲਟੀਪਲ ਹੈ ਹੀ ਨਹੀਂ ਗਿਆਰਾਂ ਦਾ। ਗਿਆਰਾਂ ਦਾ ਤਾਂ ਦੋ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਨਾ ਕਿ ਦੋ ਦੇ ਟੇਬਲ 'ਚ ਆਉਂਦਾ। ਪਰ ਬਹੁਤ ਟਾਈਮ ਕਈ ਵਾਰ ਨਾ ਇਦਾਂ ਹੁੰਦਾ ਕਿ ਸਾਡੇ ਕੋਲੇ ਆਪਸ਼ਨ B ਵੀ ਰਾਈਟ ਹੁੰਦੀ ਆ, ਆਪਸ਼ਨ C ਵੀ ਰਾਈਟ ਹੁੰਦੀ ਆ, ਪਰ ਆਪਸ਼ਨ D ਦੇ ਵਿੱਚ ਨਾ ਉਹਨਾਂ ਨੇ A B ਲਿਖਿਆ ਹੁੰਦਾ, ਸਾਰੀਆਂ ਆਪਸ਼ਨ ਅਲੱਗ-ਅਲੱਗ ਹੋਣ ਤਾਂ ਉੱਥੇ ਤੁਸੀਂ ਇਹ ਨਹੀਂ ਕਹਿਣਾ ਕਿ ਅਸੀਂ ਉਹਨੂੰ ਛੱਡ ਦਿੰਨੇ ਆ, ਕਿਉਂਕਿ ਆਪਸ਼ਨ A ਤੇ B ਤਾਂ ਦੋਨੇ ਹੀ ਸਹੀ ਆ। ਤਾਂ ਤੁਸੀਂ ਉੱਥੇ ਜੋ ਪਹਿਲਾਂ ਵਾਲੀ ਆਪਸ਼ਨ ਆ ਨਾ ਉਹ ਲਗਾਉਣੀ ਹੈ, ਕਿਉਂਕਿ ਐਗਜ਼ਾਮੀਨਰ ਜ਼ਿਆਦਾਤਰ ਪਹਿਲਾਂ ਵਾਲੀ ਆਪਸ਼ਨ ਨੂੰ ਹੀ ਠੀਕ ਕਰੇਗਾ, ਠੀਕ ਹੈ। ਉੱਥੇ ਤੁਸੀਂ ਪਹਿਲਾਂ ਜਿਵੇਂ ਹੁਣ ਮੰਨ ਕੇ ਚੱਲੋ ਮੇਰੇ ਕੋਲੇ n even ਵੀ ਹੁੰਦਾ, ਕੋਈ ਵੀ ਮਲਟੀਪਲ ਹੁੰਦਾ ਗਿਆਰਾਂ ਦਾ, then ਮੈਂ ਆਪਸ਼ਨ ਉਹਦੀ B ਲਗਾਉਣੀ ਸੀ, ਪਹਿਲਾਂ ਵਾਲੀ ਆਪਸ਼ਨ ਲਗਾਉਣੀ ਤੁਸੀਂ ਉੱਪਰ ਵਾਲੀ, ਠੀਕ ਹੈ। ਅੱਗੇ ਅਸੀਂ ਕਰਦੇ ਹਾਂ sum number eight, very very important sum ਆ। ਇਹਦੇ ਵਿੱਚ ਉਹਨੇ ਕੀ ਬੋਲਿਆ ਕਿ ਛੇ ਦੀ ਪਾਵਰ ਛੇ ਦੀ ਪਾਵਰ ਪੰਦਰਾਂ ਮਲਟੀਪਲ ਦਸ ਦੀ ਪਾਵਰ ਪੰਜ ਮਲਟੀਪਲ ਪੰਦਰਾਂ ਦੀ ਪਾਵਰ ਛੇ। ਇਹ ਉਹ ਕਹਿੰਦਾ ਦੋ ਦੀ ਪਾਵਰ x ਦੇ ਬਰਾਬਰ ਆ। ਕਿਹਦੇ ਬਰਾਬਰ ਆ? ਦੋ ਦੀ ਪਾਵਰ x, ਤਿੰਨ ਦੀ ਪਾਵਰ y ਤੇ ਪੰਜ ਦੀ ਪਾਵਰ ਪੰਜ ਹੀ ਹੈ ਨਾ, ਹਾਂਜੀ ਪੰਜ, ਪੰਜ ਦੀ ਪਾਵਰ z, ਠੀਕ ਹੈ। ਇਹ ਤਾਂ ਇਹਨਾਂ ਨੂੰ ਜਦੋਂ ਮੈਂ ਪਾਵਰਸ ਨੂੰ ਐਡ ਕਰੂੰਗਾ ਤਾਂ ਇਹਨਾਂ ਦੇ ਵਿੱਚੋਂ ਕਿਹੜੀਆਂ ਆਪਸ਼ਨਸ ਬਣਨਗੀਆਂ, ਠੀਕ ਹੈ। ਤਾਂ ਇਹਦੇ ਵਿੱਚੋਂ ਕੀ ਆ, ਦੇਖੋ ਸਭ ਤੋਂ ਪਹਿਲਾਂ ਜਦੋਂ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਸਮ ਆਉਂਦੇ ਆ, ਤੁਸੀਂ ਕੀ ਕਰਨਾ, ਇੱਥੇ ਦੋ ਦਾ ਲਿਖਿਆ ਨਾ, ਦੋ ਦੀ ਪਾਵਰ x, but ਇਹਦੇ ਵਿੱਚ ਦੋ ਦੀ ਪਾਵਰ ਨਹੀਂਗਾ, ਤਾਂ ਮੈਂ ਉਹਨੂੰ ਬਣਾ ਲੈਂਦੀ ਆ। ਦੇਖੋ ਹੁਣ ਮੈਂ ਦੋ ਦੀ ਪਾਵਰ ਬਣਾਉਣ ਲਈ ਕੀ ਕੀਤਾ, ਮੈਂ ਛੇ ਨੂੰ ਤੋੜ ਸਕਦੀ ਆ, ਦੋ ਗੁਣਾ ਤਿੰਨ, ਦੋ ਗੁਣਾ ਤਿੰਨ ਲਿਖਦਾ ਤਾਂ ਇਹ ਵੀ ਤਾਂ ਛੇ ਹੀ ਬਣੂਗਾ ਨਾ, ਤਾਂ ਪਾਵਰ ਪੰਦਰਾਂ ਹੋਵੇ ਪੰਦਰਾਂ ਹੀ ਲਿਖ ਲਈ। ਸੇਮ ਇਸੇ ਤਰ੍ਹਾਂ ਮੈਂ ਪੰਜ ਗੁਣਾ ਦੋ ਲਿਖ ਸਕਦੀ ਹਾਂ ਦਸ ਨੂੰ, ਪੰਜ ਗੁਣਾ ਦੋ, ਕਿਉਂਕਿ ਪੰਜ ਦੂਣੀ ਦਸ ਹੁੰਦਾ, ਪਾਵਰ ਉਹਨੂੰ ਹੀ ਪਾ ਲਓ ਜਿੰਨੀ ਹੈਗੀ ਆ। ਫਿਰ ਪੰਦਰਾਂ, ਪੰਦਰਾਂ ਨੂੰ ਮੈਂ ਲਿਖ ਸਕਦੀ ਹਾਂ ਪੰਜ ਗੁਣਾ ਤਿੰਨ, ਇਹਦੀ ਪਾਵਰ ਛੇ ਆ ਤਾਂ ਛੇ ਪਾ ਲਈ। ਹੁਣ ਅਸੀਂ ਦੋ ਦੀ ਪਾਵਰ, ਇਹ ਜੇ ਦੋ ਗੁਣਾ ਤਿੰਨ ਦੀ ਪਾਵਰ ਪੰਦਰਾਂ ਵਾ, ਦੋ ਦੀ ਪਾਵਰ ਵੀ ਪੰਦਰਾਂ ਵਾ, ਮਤਲਬ ਇਹ ਤਿੰਨ ਦੀ ਪਾਵਰ ਵੀ ਪੰਦਰਾਂ, ਠੀਕ ਹੈ, ਗੁਣਾ ਪੰਜ ਦੀ ਪਾਵਰ ਪੰਜ ਗੁਣਾ ਦੋ ਦੀ ਪਾਵਰ ਪੰਜ, ਮੈਂ ਇਕੱਲੇ ਇਕੱਲੇ ਦੀ ਪਾਵਰ ਲੈ ਲਈ, ਠੀਕ ਹੈ, ਗੁਣਾ ਪੰਜ ਦੀ ਪਾਵਰ ਛੇ ਗੁਣਾ ਤਿੰਨ ਦੀ ਪਾਵਰ ਛੇ। ਜਦੋਂ ਵੀ ਸੇਮ ਨੰਬਰ ਮਲਟੀਪਲ ਹੁੰਦੇ ਆ ਤਾਂ ਉਹਨਾਂ ਦੀਆਂ ਪਾਵਰਸ ਐਡ ਹੋ ਜਾਂਦੀਆਂ। ਜਿਵੇਂ ਹੁਣ ਸੇਮ ਨੰਬਰ ਦੋ ਦੀ ਪਾਵਰ ਪੰਦਰਾਂ ਵਾ ਗੁਣਾ ਦੋ ਦੀ ਪਾਵਰ ਪੰਜ ਆ, ਹੋਰ ਕੋਈ ਹੈ ਨਹੀਂ, ਗੁਣਾ ਤਿੰਨ ਵਾਲਾ ਕੱਢ ਲੈਂਦੇ ਆ, ਤਿੰਨ ਦੀ ਪਾਵਰ ਪੰਦਰਾਂ ਗੁਣਾ ਤਿੰਨ ਦੀ ਪਾਵਰ ਛੇ, ਫਿਰ ਗੁਣਾ ਪੰਜ ਵਾਲਾ ਦੇਖ ਲੈਂਦੇ ਆ, ਗੁਣਾ ਪੰਜ ਦੀ ਪਾਵਰ ਪੰਜ ਗੁਣਾ ਪੰਜ ਦੀ ਪਾਵਰ ਛੇ। ਜਦੋਂ ਸੇਮ ਨੰਬਰ ਮਲਟੀਪਲ ਹੁੰਦੇ ਆ ਨਾ ਤਾਂ ਉਹਨਾਂ ਦੀਆਂ ਪਾਵਰਸ ਕੀ ਹੋ ਜਾਂਦੀਆਂ, ਐਡ ਹੋ ਜਾਂਦੀਆਂ। ਪੰਦਰਾਂ ਪਲੱਸ ਪੰਜ ਗੁਣਾ ਤਿੰਨ ਦੀ ਪਾਵਰ ਪੰਦਰਾਂ ਪਲੱਸ ਛੇ ਗੁਣਾ ਪੰਜ ਦੀ ਪਾਵਰ ਪੰਜ ਪਲੱਸ ਛੇ, ਠੀਕ ਹੈ। ਹੁਣ ਦੇਖੋ ਦੋ ਦੀ ਪਾਵਰ ਤਾਂ ਬਣ ਗਈ ਮੇਰੇ ਕੋਲੇ ਵੀਹ, ਦੋ ਦੀ ਪਾਵਰ ਬਣ ਗਈ ਵੀਹ, ਮਤਲਬ ਦੋ ਦੀ ਪਾਵਰ ਜੋ x ਆ ਉਹ ਕਿੰਨਾ ਬਣ ਗਿਆ ਮੇਰੇ ਕੋਲੇ? ਵੀਹ ਬਣ ਗਿਆ। ਗੁਣਾ ਤਿੰਨ ਦੀ ਪਾਵਰ, ਤਿੰਨ ਦੀ ਪਾਵਰ ਪੰਦਰਾਂ ਤੇ ਛੇ ਕਿੰਨਾ ਹੁੰਦਾ? ਇੱਕੀ। ਪੰਜ ਦੀ ਪਾਵਰ ਪੰਜ ਤੇ ਛੇ ਕਿੰਨਾ ਹੁੰਦਾ? ਗਿਆਰਾਂ। ਮਤਲਬ ਮੇਰੇ ਕੋਲੇ x ਹੋ ਗਿਆ ਇੱਥੇ ਵੀਹ, y ਹੋ ਗਿਆ ਇੱਕੀ ਤੇ z ਹੋ ਗਿਆ ਗਿਆਰਾਂ। ਇਹਨਾਂ ਨੂੰ ਐਡ ਕਰ ਲੈਂਦੇ ਆ ਤਾਂ ਇਹ ਮੇਰੇ ਕੋਲੇ ਬਣ ਗਿਆ ਇੱਥੇ ਦੋ ਪਲੱਸ ਦੋ ਪਲੱਸ ਚਾਰ ਤੇ ਇੱਕ ਪੰਜ, ਬਵੰਜਾ। ਤਾਂ ਆਪਸ਼ਨ ਨੰਬਰ B ਇਸ ਦਾ ਰਾਈਟ ਆਨਸਰ ਹੈ। ਠੀਕ ਹੈ, ਇਹ ਬਵੰਜਾ ਬਣ ਗਿਆ। ਇਹਨਾਂ ਦਾ ਸਮ ਕਰੇ ਤੋਂ ਜੋ ਮੇਰੇ ਕੋਲੇ ਪਾਵਰ ਹੈ, ਦੇਖੋ ਦੋ ਦੀ ਇੱਥੇ ਪਾਵਰ x ਲਿਖੀ ਆ, ਇੱਥੇ ਦੋ ਮੇਰੇ ਕੋਲ ਵੀਹ ਬਣ ਗਿਆ ਤਾਂ x ਕਿੰਨਾ ਹੋ ਗਿਆ? ਵੀਹ। ਇੱਥੇ ਤਿੰਨ ਦੀ ਪਾਵਰ y ਲਿਖੀ ਹੈ ਤਾਂ ਇੱਥੇ ਤਿੰਨ ਦੀ ਪਾਵਰ ਮੈਂ ਇੱਕੀ ਬਣਾ ਲਿਆ ਤਾਂ y ਕਿੰਨਾ ਹੋ ਗਿਆ? ਵੀਹ। ਫਿਰ ਉਹਨੇ ਪੁੱਛਿਆ ਤਾਂ ਕੀ ਸੀ ਵੀ ਇਹਨਾਂ ਨੂੰ find the x y z, ਇਹਨਾਂ ਦਾ ਜੋੜ ਦੱਸੋ, ਤਾਂ ਉਹ ਜੋੜ ਮੈਂ ਕੱਢਤਾ, ਇੱਥੇ ਆ ਗਿਆ ਬਵੰਜਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks for watching.